ਇਹ ਬੋਲਦੇ ਬਲਦੇ ਵੀਰ ਕੁਝ? ਕੁਝ ਨਹੀਂ ਬੋਲਦੇ। ਤੇ ਕਿੱਥੋਂ ਮਿਲੇ ਤੁਹਾਨੂੰ, ਕਿੱਥੋਂ ਮਿਲੇ ਸੀ?
ਬਾਬਾ ਵੀਰ ਸਿੰਘ ਦਾ ਡੇਰਾ ਨਾ ਆਪਣੇ ਵੀਰ ਜੀ ਬੂ ਬਾਹਰ
ਸਾਡੇ ਪਰਲੇ ਬੰਨੇ ਥੋੜਾ ਜਿਹਾ।
ਅੱਛਾ
ਸੜਕ ਤੇ ਉੱਥੇ। ਹਾਂਜੀ, ਰਾਤ ਸਾਢੇ ਕੁ ਸੱਤ, ਸੱਤ ਸਾਢੇ ਸੱਤ ਵਜੇ ਦੇ ਕਰੀਬ ਵੀਰ ਜੀ ਕੋਈ
ਸੱਤ ਵਜੇ ਦੀ ਗੱਲ, ਸੱਤ ਵਜੇ ਦੀ ਗੱਲ।
ਅੱਛਾ
ਛੱਡ ਕੇ ਚਲ ਗਈ। ਇੱਕ ਉਸ ਪਾਸੇ ਸੜਕ ਦੇ, ਇੱਕ ਉਸ ਪਾਸੇ,
ਮੈਂ ਗੁਰਦੁਆਰਾ ਨਹੀਂ, ਬਾਹਰ ਰੋਡ ਤੇ ਹੀ ਲੰਘ ਗਿਆ ਤੇ
ਅੱਛਾ
ਬਾਹਰ ਬਾਹਰ ਸੜਕ। ਹਾਂਜੀ, ਵੀ ਗੁਰਦੁਆਰਾ ਸਾਹਿਬ ਤੋਂ ਅੱਧਾ ਕਿੱਲਾ ਹਟਵਾਂ।
ਰੜਦੇ ਵਿਚਾਰੇ ਰੜ ਕੇ ਇੱਕ ਉਹ ਚਲੇ ਗਿਆ ਰੋਡ ਵਿਚਾਰਾ।
ਪਤਾ ਨਹੀਂ ਹਾਂਜੀ ਵੀ ਜਾਂ ਰੇੜ ਕੇ ਤੇ ਚਲ ਗਿਆ ਕਿੱਦਾਂ।
ਰੱਬੀ ਕੋਈ ਗੱਡੀ ਨਹੀਂ ਆਈ, ਜੇ ਗੱਡੀ ਆਉਂਦੀ ਕੋਈ ਸੰਦ ਆਉਂਦਾ ਤੇ ਤੇ ਲੰਘ ਜਾਣਾ ਸੀ।
ਹਾਂ।
ਉਹ ਰੱਬੀ ਮੈਂ ਗੁਰਦੁਆਰੇ ਆ ਤੇ ਮੈਂ ਵੇਖ ਲਿਆ ਇਹਨਾਂ ਨੂੰ ਰਾਤ।
ਨਾਂ ਕੀ ਪੁੱਤ ਤੇਰਾ? ਨਾਂ ਕੀ ਆ? ਕੁਝ ਨਹੀਂ ਬੋਲਦੇ। ਆ ਲੈ, ਭੁੱਖ ਲੱਗੀ ਵਿਚਾਰਿਆਂ ਨੂੰ। ਇਸ ਜੀ ਪੁਲਿਸ ਸਟੇਸ਼ਨ ਲੈ ਕੇ ਆਏ ਆ ਬੱਚਿਆਂ ਨੂੰ, ਥਾਣੇ ਲੈ ਕੇ ਆਏ ਆ। ਜੇਕਰ ਤੁਸੀਂ ਆਪਣੇ ਆਪ ਸਾਹਮਣੇ ਆ ਜਾਓਗੇ ਵੀ ਅਸੀਂ ਆਪ ਛੱਡ ਕੇ ਗਏ ਬੱਚੇ, ਇਹ ਬੱਚੇ ਸਾਡੇ ਆ, ਫਿਰ ਅਸੀਂ ਤੁਹਾਡੇ ਤੇ ਕੋਈ ਵੀ ਕਾਰਵਾਈ ਨਹੀਂ ਕਰਾਂਗੇ ਤੇ ਤੁਹਾਡਾ ਸਹਿਯੋਗ ਵੀ ਦੇਵਾਂਗੇ। ਤੇ ਪਰ ਜੇਕਰ ਤੁਸੀਂ ਸਾਹਮਣੇ ਨਾ ਆਏ, ਤੁਹਾਡੀ ਵੀਡੀਓ ਤੋਂ ਸਾਨੂੰ ਤੁਹਾਡਾ ਐਡਰੈਸ, ਤੁਹਾਡਾ ਘਰ ਪਰਿਵਾਰ ਪਤਾ ਲੱਗ ਗਿਆ, ਤਾਂ ਅਸੀਂ ਜੋ ਵੀ ਕਾਨੂੰਨੀ ਕਾਰਵਾਈ ਹੁੰਦੀ ਹੋਈ ਇਹ ਤੁਹਾਡੇ ਤੇ ਜ਼ਰੂਰ ਕਰਾਵਾਂਗੇ ਜੀ। ਹੋਰ ਹੋਰ ਠੀਕ ਆ ਵੀਰ ਜੀ? ਮੈਂ ਖਾਲਸਾ ਜੀ ਫਤਿਹ। ਕਿੱਥੇ ਬੱਚੇ, ਕਿੱਥੇ ਆ? ਹੋਰ ਠੀਕ ਆ ਜੀ? ਕੱਢ ਲੈਣੇ ਬਾਹਰ, ਕੱਢ ਲੈਣੇ ਸੀ।
ਪੜ੍ਹ ਲੈਂਦੀ ਮੈਂ ਉਹ ਕਹਿਣਾ
ਲੱਤਾਂ
ਪਾਣੀ ਜਿਹਾ ਕਰੀ ਜਾਂਦਾ, ਮਾਂ ਉਲਟੀ ਜਿਹੀ ਕਰਦਾ ਤੇ
ਹਾਂ,
ਨਾ ਅੰਦਰ ਲੈ ਆਓ ਵੀ ਆਪਾਂ ਵੇਖ ਲਾਂਗੇ ਇੱਕ ਵਾਰੀ, ਦਵਾਈ ਦਵੂਈ ਦੇ ਦਾਂਗੇ ਉਸ ਹਿਸਾਬ
ਇਹਨੂੰ ਦਵਾਈ ਦਵੂਈ।
ਕੋਈ ਗੱਲ ਨਹੀਂ, ਅੰਦਰ ਫੜ ਲੈਣੇ ਸੀ ਵੀਰ, ਫੜੇ ਮਾੜੇ ਅੰਦਰੋਂ।
ਨਾਲ। ਆਹੋ ਲੈ ਆਉਂਦੇ ਆ। ਚੁੱਕ ਲਿਆ, ਕੋਈ ਗੱਲ ਨਹੀਂ, ਇਹ ਕਿੱਡੀ ਗੱਲ ਆ।
ਹਾਂ, ਫੜ ਲਓ ਅੰਦਰੋਂ।
ਲਿਆਓ, ਮੈਂ ਗੁਰਵਿੰਦਰ ਲਿਆ ਚੁੱਕ।
ਇਹ ਠੀਕ ਆ, ਦੂਜੇ ਨੂੰ ਲੈ ਆਈਏ, ਇਹ ਠੀਕ ਆ, ਆ ਪਰਲੇ ਨੂੰ ਕੱਢੀਏ।
ਹਾਂ,
ਹੋਰ ਜੀ।
ਵਾਹਿਗੁਰੂ। ਨਹੀਂ, ਕੱਢ ਲਓ, ਦੋਵਾਂ ਬੱਚਿਆਂ ਨੂੰ ਕੱਢ ਲਓ ਬਾਹਰ।
ਦੋ ਲੱਤਾਂ ਦੋਵੇਂ ਨੀ ਕੰਮ ਕਰਦੀਆਂ। ਨਹੀਂ, ਕੋਈ ਨੀ ਲਗਾਦਾ, ਨਹੀਂ ਲੱਤਾਂ ਵੀ ਨੀ ਕਰਦੀਆਂ, ਜ਼ਬਾਨ ਦੋਵਾਂ ਦੀ ਬੰਦ ਆ।
ਨਾ ਬੋਲਿਆ ਜਾਂਦਾ ਤੇ ਨਾ ਲੱਤਾਂ।
ਅੱਛਾ, ਇੱਥੇ ਲੈ ਆ। ਇੱਥੇ ਅੰਦਰ ਅੰਦਰ- ਅੰਦਰ ਲੈ ਆਓ। ਦੂਜਾ ਕਿਹੜਾ ਆ ਵਾ? ਵਾਹਿਗੁਰੂ। ਹੋਰ ਕਿੱਦਾਂ ਭਰਾ?
ਇੱਥੇ ਬਾਹਰ
ਆ ਨੰਗੇ ਨਾ ਹੋਣੇ ਤੇ ਕੱਪੜਾ ਪਾ ਦੋ, ਨੰਗਾ ਨਾ ਹੋਵੇ ਤੇ ਕੰਬਲ ਪਾ ਦੋ। ਗਿੱਲਾ ਬੜਾ ਕੰਬਲ ਇਹ ਤੇ ਗਿੱਲਾ ਜੀ।
ਕਰਨਾ ਥਰਮਾਮੀਟਰ ਲਿਆਈ।
ਇਹ ਬੋਲਦੇ ਬਲਦੇ ਵੀਰ ਕੁਝ? ਕੁਝ ਨਹੀਂ ਬੋਲਦੇ।
ਆ ਮਮਾ ਮਮਾ ਹੀ ਕਰਦੇ ਮਾੜਾ ਜਿਹਾ ਬਸ, ਉਹ
ਅੱਛਾ, ਆ ਜਾਓ ਇੱਧਰ, ਆ ਜਾਓ ਇੱਧਰ ਆ ਜਾਓ।
ਮਾੜਾ ਜਿਹਾ ਬਸ।
ਤੇ ਕਿੱਥੋਂ ਮਿਲੇ ਤੁਹਾਨੂੰ, ਕਿੱਥੋਂ ਮਿਲੇ ਸੀ?
ਰਾਤ ਦੇ ਗੁਰਦੁਆਰਾ ਸਾਹਿਬ ਬਾਬਾ ਵੀਰ ਸਿੰਘ ਦਾ ਡੇਰਾ ਨਾ ਆਪਣੇ ਵੀਰ ਜੀ ਬੂ ਬਾਹਰ
ਗੁਰਦੁਆਰੇ ਦੇ ਬੂਹੇ ਸਾਡੇ ਪਰਲੇ ਬੰਨੇ ਥੋੜਾ ਜਿਹਾ।
ਅੱਛਾ
ਸੜਕ ਤੇ ਉੱਥੇ। ਹਾਂਜੀ, ਰਾਤ ਪ੍ਰਧਾਨ ਜੀ ਸਾਢੇ ਅੱਠ ਕੁ ਵਜੇ ਕਿੰਨੇ ਸਾਢੇ ਕੁ ਸੱਤ, ਸੱਤ ਸਾਢੇ ਸੱਤ ਵਜੇ ਦੇ ਕਰੀਬ ਵੀਰ ਜੀ ਕੋਈ
ਸੱਤ ਵਜੇ ਦੀ ਗੱਲ, ਸੱਤ ਵਜੇ ਦੀ ਗੱਲ।
ਅੱਛਾ, ਗੁਰਦੁਆਰੇ ਛੱਡ ਗਏ।
ਛੱਡ ਕੇ ਚਲ ਗਿਆ। ਹਾਂਜੀ, ਇੱਕ ਉਸ ਪਾਸੇ ਸੜਕ ਦੇ, ਇੱਕ ਉਸ ਪਾਸੇ,
ਮੈਂ ਗੁਰਦੁਆਰਾ ਨਹੀਂ, ਬਾਹਰ ਰੋਡ ਤੇ ਹੀ ਲੰਘ ਗਿਆ ਤੇ
ਅੱਛਾ
ਬਾਹਰ ਬਾਹਰ ਸੜਕ। ਹਾਂਜੀ, ਵੀ ਗੁਰਦੁਆਰਾ ਸਾਹਿਬ ਤੋਂ ਅੱਧਾ ਕਿੱਲਾ ਹਟਵਾਂ।
ਅੱਛਾ, ਇਹ- ਇੱਕ ਉਸ ਬੰਨੇ ਛੱਡ ਦਿੱਤਾ ਤੇ ਇੱਕ ਦੂਜੇ ਬੰਨੇ।
ਹਾਂਜੀ,
ਰੜਦੇ ਵਿਚਾਰੇ ਰੜ ਕੇ ਇੱਕ ਉਹ ਚਲੇ ਗਿਆ ਰੋਡ ਵਿਚਾਰਾ।
ਪਤਾ ਨਹੀਂ ਹਾਂਜੀ ਵੀ ਜਾਂ ਰੇੜ ਕੇ ਤੇ ਚਲ ਗਿਆ ਕਿੱਦਾਂ।
ਰੱਬੀ ਕੋਈ ਗੱਡੀ ਨਹੀਂ ਆਈ, ਜੇ ਗੱਡੀ ਆਉਂਦੀ ਕੋਈ ਸੰਦ ਆਉਂਦਾ ਤੇ ਤੇ ਲੰਘ ਜਾਣਾ ਸੀ।
ਹਾਂ।
ਉਹ ਰੱਬੀ ਮੈਂ ਗੁਰਦੁਆਰੇ ਆ ਤੇ ਮੈਂ ਵੇਖ ਲਿਆ ਇਹਨਾਂ ਨੂੰ।
ਉਹ ਜਿਹੜਾ ਉਹ ਉਹ ਗੁੜੀਆ ਹੈ ਆ।
ਅੱਛਾ, ਉਹ ਕੁੜੀ ਆ ਤੇ ਮੁੰਡਾ ਵਾ।
ਇਹਨੇ ਚਾਹ ਚੂਹ ਪੀ ਲਈ, ਇਹਨੇ ਨੀ ਕੁਛ ਖਾਧਾ ਇਹਨੇ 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 ਤਾਂ ਰਾਤ।
ਨਾਂ ਕੀ ਪੁੱਤ ਤੇਰਾ? ਨਾਂ ਕੀ ਆ? ਕੁਝ ਨਹੀਂ ਬੋਲਦੇ।
ਹਾਂ।
ਤੇ ਕਿਤੋਂ ਲਾਗੇ ਬੰਨੇ ਕੀਤਾ ਤੁਸੀਂ ਕਿਤੋਂ ਪਤਾ ਇਹਨਾਂ ਦਾ ਵੀ ਕੌਣ ਆ, ਕਿੱਥੋਂ ਕੋਈ
ਲੱਗਾ ਨਹੀਂ ਪਤਾ ਕਿ ਰਾਤੀ ਥਾਣੇ ਆਏ, ਮੁਨਸ਼ੀ ਕੋਲ ਤੋਂ ਹੋ ਗਏ ਤੇ ਫੋਟੋਆਂ ਫਾਟਾਂ ਗਰੁੱਪਾਂ 'ਚ ਪਾ ਦਿੱਤੀਆਂ ਵਾ ਤੇ ਪਰ ਨਹੀਂ ਕੋਈ ਤਾਈਂ ਕਿਸੇ ਨੇ ਦੱਸਿਆ।
ਵੀਡੀਓ ਪਾਈ ਵੀਰ ਜੀ ਨੇ। ਲਾਗੋ ਬੰਨਿਓ ਤਾਂ ਨਹੀਂ ਸਾਡੇ।
ਛੱਡ ਗਿਆ ਕੋਈ ਇਹਨਾਂ ਨੂੰ, ਹਨਾ? ਆ ਸੰਗਤ ਜੀ, ਅੱਜ ਅਸੀਂ ਹਰੀਕੇ ਪੱਤਨ ਆਏ ਆ। ਹਰੀਕੇ ਪੱਤਨ ਦੇ ਲਾਗੇ ਬੂਹ ਪਿੰਡ ਵਾ ਤੇ ਵੀਰ ਜੀ ਹੁਣੀ ਦੱਸਦੇ ਆ ਕਿ ਉੱਥੇ ਸੜਕ ਦੇ ਉੱਤੇ ਗੁਰਦੁਆਰਾ ਸਾਹਿਬ ਸੀਗਾ ਤੇ ਇੱਕ ਬੱਚੇ ਨੂੰ ਸੜਕ ਦੀ ਦੂਸਰੀ ਸਾਈਡ ਛੱਡ ਦਿੱਤਾ ਤੇ ਇੱਕ ਨੂੰ ਸੜਕ ਦੀ ਦੂਸਰੀ ਸਾਈਡ ਛੱਡ ਦਿੱਤਾ। ਇਹ ਦੋਵੇਂ ਬੱਚੇ ਨਾ ਬੋਲਦੇ ਆ ਤੇ ਨਾ ਕੁਝ ਆਪਣੇ ਬਾਰੇ ਦੱਸਦੇ ਆ। ਤੇ ਵੀਰੇ ਵੇਲਾ ਕਲਯੁੱਗ ਕਿੱਡਾ ਤਗੜਾ ਜੇ। ਮੈਂ ਉਹਨਾਂ ਨੂੰ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਨੇ ਇਹ ਬੱਚਿਆਂ ਨੂੰ ਛੱਡਿਆ ਵਾ, ਇੱਥੇ ਸੌ ਅਨਾਥ ਆਸ਼ਰਮ ਹੈਗੇ ਆ, ਸੌ ਲੋਕ ਲੋੜਵੰਦ ਹੈਗੇ ਆ, ਤੁਸੀਂ ਕਮ ਸੇ ਕਮ ਉਹਨਾਂ ਨੂੰ ਦੱਸ ਦਿੰਦੇ। ਬਾਬੇ ਰਾਤ ਬਰਾਤੇ ਜੇ ਤੇ ਕੋਈ ਗੱਡੀ ਗੁੱਡੀ ਚੜ੍ਹ ਜਾਂਦੀ ਤਾਂ ਕੌਣ ਜ਼ਿੰਮੇਵਾਰੀ?
ਗੱਡੀ ਚੜ੍ਹ ਸਕਦੀ ਹੈ, ਰੋਡ ਦੇ ਵਿੱਚ ਤੁਰਿਆ ਫਿਰਨ ਡਿਆ ਸੀ ਰੜਕੇ।
ਅੱਛਾ।
ਜੇ ਨਾ ਰੱਬੀ ਨਿਗਾਹ ਪੈਂਦੀ ਤੇ ਜਿਹੜਾ ਖੌਫੀਆ ਦਾ ਹੈਗਾ ਹਨੇਰਾ।
ਤੇ ਬਾਕੀ ਮੈਂ ਇਸ ਵੀਡੀਓ ਦੇ ਜ਼ਰੀਏ ਉਹਨਾਂ ਵੀਰਾਂ ਨੂੰ ਜਾਂ ਉਸ ਭੈਣ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜੇਕਰ ਤੁਸੀਂ ਆਪਣੇ ਆਪ ਸਾਹਮਣੇ ਆ ਜਾਓਗੇ ਵੀ ਅਸੀਂ ਆਪ ਛੱਡ ਕੇ ਗਏ ਬੱਚੇ, ਇਹ ਬੱਚੇ ਸਾਡੇ ਆ, ਫਿਰ ਅਸੀਂ ਤੁਹਾਡੇ 'ਤੇ ਕੋਈ ਵੀ ਕਾਰਵਾਈ ਨਹੀਂ ਕਰਾਂਗੇ ਤੇ ਤੁਹਾਡਾ ਸਹਿਯੋਗ ਵੀ ਦੇਵਾਂਗੇ। ਤੇ ਪਰ ਜੇਕਰ ਤੁਸੀਂ ਸਾਹਮਣੇ ਨਾ ਆਏ, ਤੁਹਾਡੀ ਵੀਡੀਓ ਤੋਂ ਸਾਨੂੰ ਤੁਹਾਡਾ ਐਡਰੈਸ, ਤੁਹਾਡਾ ਘਰ ਪਰਿਵਾਰ ਪਤਾ ਲੱਗ ਗਿਆ, ਤਾਂ ਅਸੀਂ ਜੋ ਵੀ ਕਾਨੂੰਨੀ ਕਾਰਵਾਈ ਹੁੰਦੀ ਹੋਈ ਇਹ ਤੁਹਾਡੇ 'ਤੇ ਜ਼ਰੂਰ ਕਰਾਵਾਂਗੇ ਜੀ। ਇਹ ਮੈਂ ਤੁਹਾਨੂੰ ਪੱਕਾ ਕਹਿ ਰਿਹਾ ਵਾਂ। ਤੇ ਜੇਕਰ ਵੀਡੀਓ ਵੇਖ ਕੇ ਤੁਸੀਂ ਉੱਦਾਂ ਆ ਜਾਓਗੇ, ਆਪਣੀ ਗਲਤੀ ਅਹਿਸਾਸ ਮੰਨ ਲਓਗੇ, ਤੇ ਅਸੀਂ ਤੁਹਾਡਾ ਸਹਿਯੋਗ ਵੀ ਦੇਵਾਂਗੇ। ਤੇ ਮੈਂ ਵੀਰਾਂ ਨੂੰ ਕਹਿੰਦਾ ਕਿ ਇੱਕ ਵਾਰੀ ਚੰਗੀ ਤਰ੍ਹਾਂ ਇਹਨਾਂ ਨੂੰ ਦੋਵਾਂ ਦਾ ਫੇਸ ਵਿਖਾ ਦਿਓ ਬੱਚਿਆਂ ਦਾ। ਕੋਈ ਵੀਰ ਭਰਾ ਇਹਨਾਂ ਬੱਚਿਆਂ ਨੂੰ ਜਾਣਦਾ ਹੋਵੇ ਤਾਂ ਸਾਡਾ ਮੋਬਾਈਲ ਨੰਬਰ ਵੀਡੀਓ ਦੇ ਉੱਤੇ ਦਿੱਤਾ ਵਾ ਤੇ ਜ਼ਰੂਰ ਸੰਪਰਕ ਕਰਿਓ ਜੀ। ਇਹ ਬੱਚੇ ਗੂੰ ਗੂੰ ਕਰੀ ਜਾਂਦੇ ਆ, ਹੋਰ ਆਪਣਾ ਕੁਝ ਨਹੀਂ ਦੱਸਦੇ। ਤੁਸੀਂ ਵੀ ਬਾਬੇ ਅੱਜ ਸਵੇਰੇ ਵੇਖਿਆ ਇਹਨਾਂ ਨੂੰ?
ਨਹੀਂ ਨਹੀਂ, ਰਾਤ ਦੇ ਖੜੇ
ਨਹੀਂ, ਰਾਤ ਦਾ ਹੀ, ਰਾਤ ਦੇ ਜਦੋਂ ਛੱਡ ਕੇ ਗਏ ਉਦੋਂ ਰਾਤ ਵੇਖ ਲਿਆ ਜੀ।
ਰਾਤ ਹੀ ਵੇਖ ਲਿਆ। ਅੱਛਾ
ਹਾਂਜੀ, ਫਿਰ ਚੁੱਕ ਕੇ ਇੱਕ ਥਾਣੇ ਵੀ ਇਤਲਾਹ ਕੀਤੀ ਰਾਤ।
ਥਾਣੇ ਆਏ ਹਾਂ ਉਹ ਵੀਰ ਪ੍ਰਧਾਨ ਸਾਹਿਬ ਹੋਣਾ ਨਾਲ ਇਹਨਾਂ ਨੂੰ, ਹਾਂਜੀ ਪ੍ਰਧਾਨ ਸਾਹਿਬ ਤੁਸੀਂ ਦੱਸ ਦਿਓ ਵੀ ਥਾਣੇ ਆਏ ਹਾਂ ਵੀ ਉਹ ਆਂਦੇ ਵੀ ਰਾਤ ਦੀ ਰਾਤ ਗੁਰਦੁਆਰਾ ਸਾਹਿਬ ਹੀ ਰੱਖੋ, ਸਵੇਰੇ ਅਸੀਂ।
ਅੱਛਾ, ਆ ਸਵੇਰੇ ਕਾਰਵਾਈ ਕਰ ਲਾਂਗੇ, ਕੋਈ ਨਹੀਂ। ਆਪਾਂ ਸਵੇਰੇ ਉਹਨਾਂ ਤੋਂ ਕਰਵਾ ਕੇ ਆ ਉਹਨਾਂ ਤੋਂ ਕਾਰਵਾਈ ਪਵਾ ਪਵਾ ਕੇ ਤਾਂ ਆਪਾਂ ਲੈ ਜਾਂਦੇ ਹਾਂ। ਹੂੰ। ਕਿਹਨੂੰ ਬੁਖਾਰ ਕਿਹਨੂੰ ਆ?
ਉਹ ਉਹ ਗੁੜੀਆ
ਅੱਛਾ, ਨਾਂ ਕੀ ਪੁੱਤ ਤੇਰਾ? ਇਹ ਕੁਝ ਨਹੀਂ ਆ, ਇਹ ਮਾਈਕ ਕੀ ਮਾਈਕੀ ਆ। ਤੇਰਾ ਨਾਂ ਕੀ ਆ?
ਨਹੀਂ ਬੋਲਦੇ ਨਹੀਂ।
ਨਹੀਂ ਬੋਲਦੇ।
ਇਹ ਮੈਨੂੰ ਲੱਗਦਾ ਤੁਰਦੇ ਫਿਰਦੇ ਵੀ ਨਹੀਂ ਆ, ਹਨਾ?
ਨਾ, ਦੋਵੇਂ ਲੱਤਾਂ ਲੱਤਾਂ ਪਾਈ ਦੋਵਾਂ ਦੋਵਾਂ ਦੀਆਂ ਲੱਤਾਂ ਪਾ।
ਲੱਤਾਂ ਤੋਂ ਵੀ ਆ ਰਹੀ ਆ, ਹਨਾ? ਇਹ ਲੱਕੀ ਵਿਚਾਰਿਆਂ ਦੀ ਕਿਸਮਤ ਆ, ਜੁੜਵਾ ਲੱਗਦਾ ਜਿਵੇਂ, ਹਨਾ?
ਆ ਜੋੜ ਬਈ, ਇਹੋ ਕਹਿੰਦਾ ਜੋੜੇ ਹੀ ਨਾ।
ਹਾਂ,
ਹੂੰ,
ਬਹੁਤ ਕਲਯੁੱਗ ਆ। ਜਦ ਕਲਯੁੱਗ ਦੇ ਛੱਡਣਾ ਹੀ ਆ ਤੁਸੀਂ ਕਿਸੇ ਸੰਸਥਾ ਵਾਲਿਆਂ ਦੇ ਦੇ ਦਿਓ, ਕਿਸੇ ਨੂੰ ਗੱਲ ਕਰੋ ਕਿਸੇ ਨਾਲ ਤੁਸੀਂ। ਰੋਡ ਦੇ ਉੱਤੇ ਕਾਹਦੇ ਲਈ ਛੱਡ ਗਏ ਜੀ? ਇਹ ਕਿਸਮਤ ਚੰਗੀ ਇਹਨਾਂ ਨੂੰ ਸੰਦ ਨਹੀਂ ਆਇਆ ਉਹਨਾਂ ਟਾਈਮ ਕੋਈ, ਨਹੀਂ ਤਾਂ ਸੰਦ ਤਾਂ ਇੱਕ ਮਿੰਟ ਨਹੀਂ ਰੋਡ ਵਿਹਲਾ ਹੁੰਦਾ।
ਸਹੀ ਗੱਲ ਆ।
ਤੇ ਜੇ ਸੰਦ ਕੋਈ ਆ ਜਾਂਦਾ ਗਾੜੀ ਤੇ ਦਰੜੇ ਜਾਣੇ ਸੀ ਵਿਚਾਰੇ।
ਮੈਨੂੰ ਨਾ ਦਸ ਕੁ ਮਿੰਟ ਪਹਿਲਾਂ ਵੀਰ ਨੇ ਦੱਸਿਆ, ਮੋਹਨ ਵੀਰ ਨੇ, ਤੁਸੀਂ ਸ਼ਾਇਦ ਫੋਨ ਲਾਇਆ ਉਹਨੂੰ, ਹਨਾ?
ਮੈਂ ਫੋਨ ਲਾਇਆ ਸੀ ਮੋਹਨ ਨੂੰ।
ਮੈਨੂੰ ਕਹਿੰਦਾ ਦੋ ਨਿੱਕੇ ਨਿੱਕੇ ਬੱਚੇ ਛੱਡ ਗਿਆ ਤੇ ਮੈਨੂੰ ਸੁਣ ਕੇ ਬੜਾ ਉਤਰਾ ਆਇਆ।
ਮੈਂ ਮੈਂ ਉਹਨੂੰ ਕਿਹਾ ਮਾ ਵੀਰ ਨਾ ਜਾਂ ਮੈਨੂੰ ਵੀਰ ਦਾ ਨੰਬਰ ਦੇ, ਮੇਰੇ ਕੋਲ ਉੱਡ ਗਿਆ ਤੁਹਾਡਾ ਨੰਬਰ।
ਹਾਂ,
ਤੇ ਜਾਂ ਫਿਰ ਮਾੜਾ ਮੈਨੂੰ ਕਰਾ ਤਾਂ ਮੈਂ ਦਸ ਕੁ ਮਿੰਟ ਤੱਕ ਚੁੱਕ ਦਊਂਗਾ।
ਆ ਵੇਲਾ।
ਦਵਾਈ ਪੀ ਲਾ, ਦਵਾਈ ਦਵਾਈ
ਦਵਾਈ ਪੀ ਲਾ। ਦਵਾਈ ਪੀ ਲਾ।
ਪੀਲਾ ਪੁੱਤ ਲੈ ਲਾ।
ਡ੍ਰੌਪ ਨਾ ਪਿਆ ਦੇ,
ਪੀ ਲਾ, ਪੀ ਲਾ, ਦਵਾਈ ਪੀ ਲਾ,
ਡਰੋਪ ਡਰੋਪ ਨਾ।
ਡ੍ਰੌਪ ਨਾ ਪਿਆ ਦੇ, ਨਾ ਨਾ ਪਿਆ।
ਪੀ ਲਾ, ਪੀ ਲਾ।
ਨਹੀਂ, ਇਹ ਨਿੱਕੇ
ਕਿਤੇ ਧਿਆਨ
ਹੂੰ
ਬਾਹਰ
ਨਿੱਕੇ ਜਵਾਕਾਂ ਵਾਂਗੂ ਹੋਇਆ ਇਸ ਟਾਈਮ ਇਹ।
ਉਹ ਜਿਹੜੀ ਪਜਾਮੀ ਲਾ ਦੇਣੀ ਉੱਥੇ ਮੈਂ ਲੈ ਕੇ ਪਾ ਲੈਣੇ ਪਜਾਮੀ।
ਪਹਿਲੇ ਕੱਪੜੇ ਤੋਂ ਗੱਲ ਨਹੀਂ ਲੈ ਲੈਣੇ ਕੋਈ।
ਪੁੱਤ ਪੀਲਾ ਫੜਿਓ।
ਜ਼ਬਰਦਸਤੀ ਥੋੜਾ ਪਿਆ ਦੋ, ਧੱਕੇ ਨਾਲ ਪਿਆ ਦੋ।
ਪੀ ਲਾ।
ਮਾੜਾ ਫੜ ਲਓ।
ਇਹਦੇ ਕੋਈ ਨਿਸ਼ਾਨੀ ਨਿਸ਼ੂਨੀ ਹੋਏਗੀ ਇਹਨਾਂ ਦੀ ਕੋਈ?
ਇਹ ਛੱਡ ਕੇ ਵਿਚਾਰੇ ਜਾ
ਬੱਚਿਆਂ ਨੂੰ ਕੋਈ ਛੱਡ ਗਿਆ?
ਕੋਈ ਨਹੀਂ, ਟੈਟੂ ਕੋਈ ਨਾ।
ਹੂੰ। ਕਿੰਨਾ ਡਾਕਟਰ ਸਾਹਿਬ ਬੁਖਾਰ ਕਿੰਨਾ ਕਾ? ਹੂੰ। ਲੈ ਜੀ ਫਿਰ ਇਹਨਾਂ ਨੂੰ ਆਪਾਂ।
ਹੈਂ?
ਡਾਕਟਰ ਸਾਹਿਬ, ਹੋਰ ਕੋਈ ਮੈਡੀਸਿਨ ਦੇਣੀ ਹੈ ਹੁਣ?
ਆਹ ਵੇਟ ਕਰ ਲਓ, ਕੋਈ ਨਹੀਂ, ਕੱਪੜੇ ਕੁੱਪੜੇ ਬਦਲ ਲਓ, ਫਿਰ ਦਵਾਈ ਦੇ ਕੇ ਉਸ ਹਿਸਾਬ ਨਾਲ ਘਲਾ ਦਾਂਗੇ।
ਹੂੰ। ਕੱਪੜੇ ਤਾਂ ਹੁਣ ਉੱਥੇ ਜਾ ਕੇ ਬਦਲਾਵਾਂਗੇ।
ਥਾਣੇ ਫਿਰ ਜਾ ਹੀ
ਆ ਥਾਣੇ ਚੱਲ ਜਾਂਦੇ, ਦਵਾਈ ਜੇ ਲੈਣ- ਲੋੜ ਪਈ ਤਾਂ ਉੱਥੋਂ ਲੈ ਲਾਂਗਾ ਮੈਂ, ਕੋਈ ਗੱਲ ਨਹੀਂ। ਇਹਨੂੰ ਬਿਠਾਓ।
ਚੱਲੀਏ ਪ੍ਰਧਾਨ ਜੀ ਥਾਣੇ ਫਿਰ ਇੱਕ
ਹਾਂ ਇਹ ਹਾਂ, ਥਾਣੇ ਚੱਲ ਜੀ ਆਪਾਂ।
ਇਹਨਾਂ ਦੀ ਆਪਦੀ ਹੈਗੀ ਆ ਨਾ ਉੱਥੇ ਦੁਕਾਨ ਕੱਪੜੇ ਉੱਥੇ।
ਆ ਨਹੀਂ, ਉਹ ਤੇ ਕੋਈ
ਕੱਪੜੇ ਤਾਂ ਕੋਈ ਗੱਲ ਨਹੀਂ, ਉੱਥੇ ਆਸ਼ਰਮ 'ਚ ਵਾਧੂ ਪਏ ਆ।
ਭਾਈ ਇਹ ਗੱਡੀਆਂ ਕੇ
ਹੂੰ।
ਆਹ ਲੈ ਗੱਡੀ।
ਗੱਡੀ 'ਚ ਬਿਠਾ ਲਓ, ਗੱਡੀ 'ਚ। ਹਾਂ, ਚੁੱਕੋ ਇਹਨੂੰ, ਫੜੋ ਇਹਨਾਂ ਨੂੰ।
ਫੜੋ ਫਿਰ ਉਠਾਓ ਕੰਬਲ ਜਾਂ ਮੈਂ ਗੱਡੀ 'ਚ।
ਹੂੰ, ਫੜ ਲਓ, ਚੁੱਕ ਲਓ। ਹੂੰ। ਆ ਜਾ ਆ ਵੀਰੇ, ਫੜੀ ਇਹਨੂੰ। ਵਾਹਿਗੁਰੂ। ਹੂੰ। ਆਹ ਬੋਲਦਾ ਥੋੜਾ ਥੋੜਾ ਨਾ। ਹਾਂ,
ਅਬ ਅਬ ਬੂਆ ਬਾਰੀ ਖੋਲੇ ਵੀ।
ਇੱਕ ਮਿੰਟ। ਆਹ ਥੋੜਾ ਥੋੜਾ ਬੋਲਦਾ ਬੱਚਾ।
ਹਾਂਜੀ, ਆਹੋ ਇਹ ਖੋਲਦਾ।
ਆ ਲੈ, ਭੁੱਖ ਲੱਗੀ ਵਿਚਾਰਿਆਂ ਨੂੰ।
ਆਲੇ ਆਲੇ।
ਖੋਲ ਕੇ ਦੇ। ਇਹ ਸਿੰਘ ਜੀ ਪੁਲਿਸ ਸਟੇਸ਼ਨ ਲੈ ਕੇ ਆਏ ਆ ਬੱਚਿਆਂ ਨੂੰ, ਥਾਣੇ ਲੈ ਕੇ ਆਏ ਆ ਤੇ ਤੁਹਾਨੂੰ ਵਿਖਾਇਆ ਸੀ। ਤੇ ਵੇਖ ਲਓ ਜ਼ਮਾਨਾ ਕਿਹੋ ਜਿਹਾ ਆ ਗਿਆ ਵਾ। ਪਹਿਲਾਂ ਲੋਕ ਗਾਵਾਂ ਡੰਗਰ ਰਾਤ ਬਰਾਤੇ ਇੱਕ ਦੂਜੇ ਦੇ ਪਿੰਡ ਛੱਡ ਕੇ ਆਉਂਦੇ ਹੁੰਦੇ ਸੀਗੇ, ਪਰ ਹੁਣ ਇਹ ਇੰਨੀ ਇਨਸਾਨੀਅਤ ਮਰ ਗਈ ਹੈ ਕਿ ਲੋਕੀ ਬੱਚਿਆਂ ਨੂੰ ਰਾਤ ਬਰਾਤੇ ਅਹ, ਮਤਲਬ ਕਿ ਛੱਡ ਕੇ ਜਾਣ ਲੱਗ ਪਏ ਆ।
ਨਹੀਂ, ਉਹ ਕੁੜੀ ਆ, ਉਹ ਘੱਟ ਖਾਂਦੀ ਆ। ਖੋਲ ਦੇ ਨਾ, ਖੋਲ ਦੇ, ਖੋਲ ਦੇ।
ਇੱਕ ਕਹਾਵਤ ਸੁਣੀ ਸੀ ਕਿ ਮਾਵਾਂ ਪੁੱਤ ਨਹੀਂ ਸਾਂਭਣਗੀਆਂ, ਤੇ ਵੇਖ ਲਓ ਵਾਕਿਆ ਹੀ ਉਹ ਕਲਯੁਗ ਆ ਗਿਆ ਤੇ ਉਹ ਸਮਾਂ ਆ ਗਿਆ ਕਿ ਮਾਵਾਂ ਪੁੱਤ ਨਹੀਂ ਸਾਂਭਦੀਆਂ। ਹੂੰ। ਆਹ ਬੱਚੇ
ਉਹਨਾਂ ਵਿਚਾਰੇ ਕੁਰਕੁਰੇ ਖੋਲ ਕੇ।
ਇਹ ਕਹਿੰਦੇ ਇਹਨਾਂ ਨੇ ਫੋਟੋਆਂ ਫਾਟੋਆਂ ਖਿੱਚ ਲਓ ਬੱਚਿਆਂ ਦੀਆਂ ਤੇ ਗਰੁੱਪਾਂ ਗਰਾਪਾਂ ਤੁਹਾਡੇ ਵੀ ਜਿਹੜੇ ਹੈਗੇ ਆ ਪਾ ਪੂ ਦਿਓ, ਕਿਤੇ ਨਾ ਕਿਤੋਂ ਪਤਾ ਲੱਗ ਜਾਊਗਾ। ਹਾਂ, ਹੂੰ
ਉਹ ਨਹੀਂ ਆ ਜਾਂਦਾ।
ਫੋਟੋਆਂ ਖਿੱਚ ਕੇ ਤੇ ਬੇਨਤੀ ਹੈ ਕਿ ਨੰਬਰ ਥੱਲੇ ਜ਼ਰੂਰ ਲਿਖਿਓ। ਕਈ ਲੋਕੀ ਫੋਟੋ ਪਾ ਦਿੰਦੇ ਆ ਤੇ ਨੰਬਰ ਥੱਲੇ ਹੁੰਦਾ ਹੀ ਨਹੀਂ ਆ। ਹਾਂਜੀ, ਨੰਬਰ ਭਾਵੇਂ ਆਪਣਾ ਹੀ ਲਿਖ ਲਿਓ, ਕੋਈ ਗੱਲ ਨਹੀਂ ਆ। ਹਾਂ
ਹਾਂ, ਸੌ ਪਰਸੈਂਟ ਭਈਆ ਭੱਠੇ ਭਈਆਂ ਭਈਆਂ ਵਾਲੇ ਜਵਾਕ ਚੁੱਕੇ ਆ।
ਹੂੰ
ਦੋ ਜਵਾਕ ਉਹਨਾਂ ਕਰੰਟ ਦੇ।
ਹੂੰ ਇਹ ਬਾਬੇ ਬੂ ਪਿੰਡ ਇੱਥੋਂ ਲਾਗੋਂ ਹੀ। ਹਾਂ ਹਾਂ, ਚੌਂਕੀ ਦੇ ਨਾਲੋਂ ਹੀ, ਚੌਂਕੀ ਦੇ ਨਾਲੋਂ ਹੀ।
ਛੱਡ ਕੇ ਛੱਡ ਕੇ ਨਹੀਂ ਨਹੀਂ ਖਾਂਦੇ, ਬਹੁਤ ਘੱਟ ਖਾਂਦੇ, ਖਾਂਦੇ ਨਹੀਂ ਕੁਛ।
ਹਾਂ, ਦੇ ਦੋ ਦੇ ਦੋ। ਆ ਆ ਤੇ ਖਾਣ ਡਿਆ ਤੇ ਉਹ ਉਹਨੂੰ ਬੁਖਾਰ ਆ ਨਾ ਕੁੜੀ ਨੂੰ, ਉਹਨੂੰ ਬੁਖਾਰ ਆ ਕੁੜੀਆਂ ਨੂੰ।
ਆਹ ਖਾਂਦਾ ਇਹ ਮੁੰਡਾ ਖਾਂਦਾ, ਇਹਨੇ ਇਹਨੇ ਚਾਹ ਵੀ ਪੀਤੀ ਜੀ।
ਉਹ ਪਰਲੀ ਲਾਲ ਸੂਟ ਵਾਲੀ ਗੁੜੀਆ ਵਾ।
ਦਵਾਈ ਆ, ਦਵਾਈ ਆ ਆਪਣੇ ਗੁਰਦੁਆਰੇ ਗਾੜੀ।
ਹਾਂਜੀ।
ਕੀ ਹੈ ਲੋਕਾਂ ਦਾ
ਹੂੰ ਨਹੀਂ ਬਾਬੇ, ਜੇ ਰੱਬ ਭਲਾ ਕਰੇ, ਲੱਭ ਜਾਣਗੇ ਪਰਿਵਾਰ।
ਲੱਭ ਕੇ ਹਟਾਂਗੇ।
ਹੂੰ ਲੱਭ ਜਾਣਗੇ।
ਉਹ ਕੈਮਰੇ ਡਾਏ ਫਰੋਲਣ ਵੇਖਣਗੇ।
ਹਾਂ, ਕੈਮਰੇ ਕੁਮਰੇ ਵੀ ਹਾਂ ਫਰੋਲੇ ਜਾਣ ਜੀ ਉੱਥੇ। ਹਾਂਜੀ, ਹੋਰ ਭਰਾ ਠੀਕ ਠਾਕ? ਵਧੀਆ।
ਬਾਬਾ ਆ ਗਿਆ, ਰੱਬ ਹੀ ਆਊਗਾ ਫਿਰ।
ਹਾਂ, ਨਹੀਂ ਲੱਭ ਜਾਣਗੇ ਪਰਿਵਾਰ।
ਲੱਭ ਲਓ।
ਹਾਂ ਬਾਬੇ, ਕਲਯੁੱਗ ਆ, ਕਲਯੁੱਗ।
ਇਹ ਦੇਖੀ ਨਾ ਕਿ ਕੁੜੀ ਹੈ, ਡੰਗਰ ਛੱਡਣ ਜੀ ਨਹੀਂ ਕਰਦਾ ਵੇਖਦਾ ਜੇ ਕੋਈ ਬੱਚਾ ਹੋਇਆ ਕਿ ਨਹੀਂ ਯਾਰ ਛੱਡਣ ਦੀ ਗੱਲ ਕਾਜੋ ਆ ਗਿਆ ਕੁੜੀ ਉਹ।
ਹਾਂ, ਸਹੀ ਗੱਲ ਆ। ਆਪਾਂ ਕੋਈ ਕੁ- ਆਪਣੇ ਘਰੇ ਜਾਨਵਰ ਹੋਵੇ, ਉਹ ਵੀ ਛੱਡਣ ਨੂੰ ਜੀ ਨਹੀਂ ਕਰਦਾ।
ਨਾ ਜੀ ਨਹੀਂ ਕਰਦਾ ਛੱਡਣ ਨੂੰ।
ਵਾਹਿਗੁਰੂ ਭਲਾ ਕਰੇ।
ਮਹਾਰਾਜ ਭਲਾਈ ਕਰੇ ਸੱਚੇ ਪਾਤਸ਼ਾਹ।
ਜੋ ਕਿਸਮਤ ਚ ਵਿਚਾਰਿਆਂ ਦੇ
ਹੂੰ
ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਕੁੜੀ ਜਾਵੇ ਨਾ ਜਿਹੜੇ
ਮਿਲੂਗੀ, ਮਿਲੂਗੀ ਉਹਨਾਂ ਸਜ਼ਾ।
ਦੋ ਬੱਚੇ ਛੱਡ ਕੇ ਕੁੜੀ ਮੁੰਡਾ ਲੱਗਦੇ ਨਾ।
ਹੂੰ ਕੁੜੀ ਮੁੰਡਾ, ਪਰਲੀ ਕੁੜੀ ਆ ਉਹ
ਕੁੜੀ ਮੁੰਡਾ, ਉਹ ਪਰਲੀ ਕੁੜੀ ਬਿਮਾਰ ਆ,
ਅੱਛਾ,
ਦੋਨੋਂ ਅ, ਬੁਖਾਰ ਵੀ ਇੱਕ ਸੇ ਇੱਕ।
ਇਹ ਮੁੰਡਾ।
ਬਕਾਰ ਹੈ।
ਤੇ ਪਤਾ ਕੀ ਕੀਤਾ ਵਾ? ਇੱਕ ਬੰਨੇ ਸੜਕ ਤੇ ਇੱਕ ਨੂੰ ਬਿਠਾਦਾ, ਦੂਜੇ ਬੰਨੇ ਦੂਜੇ ਨੂੰ ਬਿਠਾਦਾ।
ਘਬਰਾ ਗਏ ਹੋਣੇ, ਘਬਰਾ ਗਏ ਹੋਣੇ।
ਕਾਰਨ ਪਤਾ ਕੀ ਹੋਊਗਾ? ਇੱਕ ਮਤਲਬ ਕਿ ਅੱਡੋ ਅੱਡ ਬਣਾਉਣ ਦਾ ਕਾਰਨ ਕੀ ਹੋਊਗਾ, ਦੱਸੋ ਭਲਾ?
ਇਹ ਹੁਣ ਤੁਹਾਨੂੰ ਹੀ ਨੌਲੇਜ ਹੈ।
ਵੀ ਕਿਸੇ ਬੰਦੇ ਦੇ ਧਿਆਨ ਚ ਪੈਣ ਇਹ ਬੱਚੇ,
ਹਾਂ,
ਅੱਛਾ ਅੱਛਾ।
ਉਹ ਰੁਕੂਗਾ ਕੋਈ ਉਤਰਾ।
ਇੱਕੇ ਬੰਨੇ ਨਾ ਭਾਵੇਂ ਦੋ ਬੰਨੇ
ਇਧਰੋਂ ਧਿਆਨ ਨਾਲ ਤੇ ਇਧਰੋਂ ਭੇਜਣ।
ਹਾਂ, ਵੀ ਧਿਆਨ ਚ ਪੈਣ
ਭਾਏ ਆ,
ਇਹ ਕਿ ਘਬਰਾ ਗਏ ਤਾਂ ਕਿ ਇੱਕ ਦੂਜੇ ਬੰਨੇ ਲੰਘ ਨਹੀਂ
ਬੱਚੇ। ਹਾਂ
ਹਾਂਜੀ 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 ਹਾਂਜੀ।
ਸਕਦੇ ਸੀਗੇ, ਘਬਰਾਏ ਗਏ ਉਹਦੇ ਕਰਕੇ ਬੁਖਾਰ।
ਹਾਂ, ਬਹਾ ਦਿੱਤੇ ਨਾ ਆਪਾਂ ਹੀ ਨਿਸ਼ਾਨੀਆਂ ਲਾ ਦਿੰਦੇ ਇੱਕ ਸਾਡੇ ਉਹਨਾਂ ਨਿਸ਼ਾਨੀਆਂ ਲਾਤੀਆਂ ਵੀ ਇੱਥੇ ਇੱਕ ਆਹ ਨਿਸ਼ਾਨੀ ਤੇ ਇੱਕ ਆਹ, ਵੀ ਕੋਈ ਉਤਰੂਗਾ ਇਹਨਾਂ ਨੂੰ ਵੇਖੂਗਾ
ਹਾਂ, ਨਿਸ਼ਾਨੀਆਂ ਲਾ ਦੀਆਂ ਆ ਵੇਖੂਗਾ
ਇਹਨਾਂ ਨੂੰ ਵੇਖੂਗਾ ਕੋਈ ਸਾਈਕਲ ਦੋ ਬੰਨੇ ਬੈਠੇ ਆ, ਕਿੱਦਾਂ ਭਾਏ ਆ,
ਤੇ ਲੈ ਕੇ ਜਾਊਗਾ। ਹਾਂ ਹਾਂ
ਕਿਸ ਤਰ੍ਹਾਂ ਭਾਈ ਆ।
ਕੋਈ ਵੇਖੂਗਾ, ਕੋਈ ਦੱਸੂਗਾ।
ਹਾਂ
ਇਹ ਹੁਣ ਬਾਬਾ ਜੀ ਆਏ ਆ?
ਇਹ ਇਹ ਵੀਰ ਜੀ, ਮੈਂ ਇਹਨਾਂ
ਹਾਂ, ਮੈਨੂੰ ਇਹਨਾਂ ਫੋਨ ਕੀਤਾ ਵੀਰਾਂ ਨੇ।
ਕੀਤਾ ਫੋਨ ਕੀਤਾ।
ਨੂੰ ਵੀਰ ਦਾ ਹੈਗਾ ਪੈਣਾ ਤੇ ਮੈਂ ਨਾ ਫੋਨ ਕੀਤਾ ਸਵੇਰੇ, ਮੈਂ ਮੈਂ ਗਿਆ ਵੇਖਿਆ ਅਗਲਾ ਬੱਚੇ ਆ, ਤੂੰ ਆਂਦਾ ਮੈਂ ਤੁਹਾਡੇ ਕੋਲ ਨਾ ਗੁਰਦੁਆਰਾ ਸਾਹਿਬ ਆ ਪਾਠ ਕਰਦਾ ਪਿਆ।
ਹਾਂਜੀ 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 ਹਾਂਜੀ। ਬਾਹਰ
ਬਾਬੇ ਕਹਾਵਤਾਂ ਸੁਣੀ ਦੀਆਂ ਸੀ ਵੀ ਮਾਵਾਂ ਪੁੱਤ ਨਹੀਂ ਸਾਂਭਣਗੀਆਂ।
ਨਹੀਂ ਸਾਂਭਣੀਆਂ। ਸੁਣਾ ਹੋ
ਨਹੀਂ ਸਮਝ
ਵੇਲਾ ਹੋ ਗਈਆਂ
ਗਿਆ ਵੇਲਾ ਗੱਲ।
ਆ ਗਿਆ, ਆ
ਨਾ ਸੱਚੀਆਂ।
ਕੱਲ ਹੋ ਗਿਆ
ਗਿਆ।
ਆ ਗਿਆ ਕਲਯੁਗ।
ਕਿੰਨਾ ਕੱਲ ਹੋ ਗਿਆ। ਪਿੰਡ ਦੀਆਂ ਪਿੰਡ ਦੀ ਤੁਰੀਆਂ ਦੀਆਂ ਕੁੜੀਆਂ ਵੇਲਾ, ਉਹ ਵੀ ਗੱਲ ਸੱਚੀ ਹੋ ਗਈ।
ਹਾਂ, ਵੇਲਾ
ਇਹ ਆ ਕੀ ਕਰੇ
ਵੇਲਾ
ਇਹ ਤੇ ਜੋ ਬੋਲ ਨਿਕਲ ਜਾਂਦੇ ਨਾ ਇੱਕ ਵਾਰੀ, ਉਹ ਪੂਰੇ ਹੋਣੇ ਹੀ ਹੋਣੇ ਆ।
ਬੰਦਾ, ਨਿਕਲ ਚੱਲ ਜਾਂਦੇ ਆ। ਬਾਬੇ ਨਾਨਕ ਨੇ ਸੱਚੀਆਂ ਕੀਆਂ ਗੱਲਾਂ।
ਬਾਬੇ ਨਾਨਕ ਨੇ ਉਹ ਇਦਾਂ ਹੀ ਕਰੇ, ਇਦਾਂ ਕਰੀ ਜਾਣਾ, ਖਾਂਦੇ ਵੀ ਪੀਂਦੇ ਨਾ,
ਕੀ ਕਹਿੰਦਾ? ਬੋਲ ਬੋਲਦੇ ਨਹੀਂ।
ਕੁਝ ਨਹੀਂ ਨਾ ਬੋਲ, ਤੁਰਦੇ ਵੀ ਨਹੀਂ ਆ, ਤੁਰਦੇ ਵੀ ਨਹੀਂ ਆ।
ਮੰਮਾ ਮੰਮਾ ਕਰੀ ਜਾਂਦਾ। ਇਹ ਇਕੱਲੇ ਇੱਕ ਮੰਮਾ ਮੰਮਾ ਕਰਦਾ ਇਹੋ ਇਦਾਂ ਕਰਦੇ ਆ ਡਿਸਟਰਬ।
ਹਾਂ, ਆਵੇ ਆਵੇ ਵੇਲਾ
ਹਾਂ,
ਹਾਂ ਹਾਂ।
ਉਹ ਘਬਰਾ ਘਬਰਾਉਂਦੇ ਨੇ ਬੂਹਾ
ਨਹੀਂ ਘਬਰਾ ਨਹੀਂ,
ਘਬਰਾ ਨਹੀਂ।
ਕੀ ਖਾਣਾ?
ਘਬਰਾ ਨਹੀਂ। ਹਾਂ
ਦਿਮਾਗੀ ਵੀ ਨਹੀਂ ਸਹੀ ਮੈਨੂੰ ਲੱਗਦਾ,
ਦਿਮਾਗੀ ਸਹੀ ਹੈ, ਦਿਮਾਗ ਸਹੀ ਹੈ।
ਨਾ, ਦਿਮਾਗ ਥੋੜਾ ਜਿਹਾ ਥੋੜੇ ਐਬਸੈਂਟ ਆ ਹੈਗੇ ਆ ਨਾ,
ਦਿਮਾਗੀ ਵੀ ਥੋੜੇ ਲੱਗਦੇ ਆ। ਹਾਂ, ਡਿਸਟਰਬ ਦਿਮਾਗੀ ਵੀ ਹਨਾ।
ਦਿਮਾਗ ਤੋਂ ਥੋੜਾ ਇਹ
ਆਪਦੀ ਦਾ ਨਾ ਆਪਾਂ ਲੱਗਦਾ
ਹਾਂ, ਦਿਮਾਗੀ ਵੀ
ਥੋੜਾ ਸਹੀ ਜਾਓ, ਥੋੜਾ ਜ਼ਿਆਦਾ ਉਹ ਜ਼ਿਆਦਾ।
ਉਹ ਜ਼ਿਆਦੀ ਆ। ਉਹਨੂੰ ਸ਼ਾਂਤ ਚੁੱਪ ਕਰਕੇ ਬੈਠੀ ਵਿਚਾਰੀ,
ਹੂੰ
ਬਹਿ ਜਾ ਨਾ,
ਭਾਈ ਜਾਓ।
ਨਾ
ਅਰੇ ਬਹਿ ਜਾਓ ਹਨਾ।
ਕੀ ਕਹਿ ਸਕਦੇ ਹਾਂ ਜੋ ਇਹਨਾਂ ਦੀ ਕਿਸਮਤ ਹੈ।
ਹੱਥ ਮਿਲਾਉਣ ਡਈ।
ਚਲਾ ਖਾ ਲਾ। ਅੱਛਾ ਆ ਵੀ
ਵਾਹਿਗੁਰੂ। ਇੱਧਰ ਇੱਧਰ ਆਓ,
ਆ ਕੰਬਲ ਜਿਹਾ ਫੜੋ।
ਉਠਾ ਲਓ।
ਲੈ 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 ਕੰਬਲ ਲੈ। ਕੋਈ ਕੁਛ ਕੁਛ ਨਹੀਂ, ਕੁਛ ਉਹ ਕੁਛ ਨਹੀਂ।
ਹੂੰ ਕੋਈ ਗੱਲ ਨਹੀਂ, ਕੰਬਲ ਚਲੋ।
ਜੋਤੀ ਜੋਤੀ ਮੈਨੂੰ ਪਰੇ ਨੂੰ ਕਰ ਦੇ ਹੋਰ ਥੋੜਾ।
ਉਹ ਉੱਧਰ ਲੈ ਜਾਓ,
ਇੱਧਰ ਹੀ ਲੈ ਆਓ, ਆ ਜਾਓ ਪਰਲੇ ਬੰਨੇ।
ਹੁੰਦਾ
ਉਹ ਬੰਨ ਲੈ ਗੁੰਡੇ ਨੂੰ।
ਮਾੜਾ ਮੋਟਾ ਵੀ ਨਹੀਂ ਹਿਲਦਾ ਜੁਲਦਾ ਮੈਨੂੰ ਲੱਗਦਾ ਬੱਚਾ।
ਨਹੀਂ ਹਿਸਾਬ ਹਿਲਦਾ ਕੁਛ।
ਹਾਂਜੀ, ਮੈਂ ਨਾ ਇਹਨਾਂ ਨੂੰ ਬੱਚਿਆਂ ਨੂੰ ਨਹੀਂ ਵੀਰ, ਬੱਚਿਆਂ ਨੂੰ ਹੱਥ 'ਚ ਫੜ, ਇਹਨੂੰ ਹੱਥ 'ਚ ਫੜ, ਇੱਧਰ ਆ, ਬੱਚਿਆਂ ਨੂੰ ਹੱਥ 'ਚ ਫੜੋ ਇੱਕ ਵਾਰੀ, ਆ ਫੜੀ ਰੱਖ ਬੱਚਿਆਂ ਨੂੰ, ਤੂੰ ਵੀ ਬ- ਬਾਹਰ ਕੱਢ ਬੱਚੇ ਨੂੰ।
ਐ ਇੱਧਰ ਫੜੀ ਰੱਖ।
ਹਾਂ ਹਾਂ ਹਾਂਜੀ, ਨਹੀਂ ਤੁਰਦੇ ਵੀ ਨਹੀਂ ਆ। ਹੂੰ ਆਓ ਵੇਖੋ ਲੱਤਾਂ ਤੇ ਉਹ ਇੱਥੇ ਵਿਚਾਰੇ ਨੇ ਚੂੜੀਆਂ ਵਾ ਆ। ਹਾਂਜੀ ਸੰਗ ਜੀ, ਬੇਨਤੀ ਹੈ ਕਿ ਇਹ ਜਿਹੜੇ ਬੱਚੇ, ਜਿਵੇਂ ਤੁਹਾਨੂੰ ਵੀਡੀਓ 'ਚ ਦੱਸਿਆ ਸੀਗਾ ਕਿ ਪਿੰਡ ਬੂਹ ਜ਼ਿਲ੍ਹਾ ਤਰਨਤਾਰਨ ਗੁਰਦੁਆਰਾ ਦੇ ਸਾਹਮਣੇ ਬਾਰਾਂ ਨਵੰਬਰ ਨੂੰ, ਮਤਲਬ ਕਿ ਕੱਲ੍ਹ ਰਾਤ ਸੜਕ ਦੇ ਇੱਕ ਐਸ ਬੰਨੇ ਕੋਈ ਛੱਡ ਗਿਆ ਤੇ ਇੱਕ ਸੱਜੇ ਬੰਨੇ ਕੋਈ ਛੱਡ ਗਿਆ। ਤੇ ਮੈਂ ਇਸ ਵੀਡੀਓ ਦੇ ਜ਼ਰੀਏ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹਨਾਂ ਬੱਚਿਆਂ ਨੂੰ ਜੇ ਕੋਈ ਵੀ ਵੀਰ ਪਛਾਣਦਾ ਹੋਵੇ ਤੇ ਇਹ ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਇਹ ਵੀਰਾਂ ਨੇ ਆਪਣਾ ਫਰਜ਼ ਨਿਭਾ ਦਿੱਤਾ ਵਾ, ਬੱਚਿਆਂ ਨੂੰ ਲਿਜਾ ਕੇ ਆ ਆਪਣੇ ਇਹਨਾਂ ਸਾਂਭ ਸੰਭਾਲ ਕੀਤੀ ਆ। ਹੁਣ ਪੁਲਿਸ ਥਾਣਾ ਵਾ ਜਿਹੜਾ ਹਰੀਕੇ ਪੱਤਨ, ਤੁਸੀਂ ਦੇਖ ਸਕਦੇ ਜੇ, ਉੱਥੇ ਕੰਪਲੇਂਟ ਕਰਕੇ ਤੇ ਬੱਚੇ ਸਾਨੂੰ ਹੈਂਡਓਵਰ ਕਰਨ ਲੱਗੇ ਆ। ਤੇ ਮੈਂ ਵੀਰਾਂ ਨੂੰ ਕਹਿੰਦਾ ਕਿ ਦੋਵੇਂ ਬੱਚੇ ਇੱਕ ਵਾਰੀ ਚੰਗੀ ਤਰ੍ਹਾਂ ਵਿਖਾ ਦਿਓ। ਇਹ ਆ ਜਿਹੜੀ ਆ ਬੇਟੀ ਆ, ਇਹ ਬੱਚੀ ਆ, ਤੇ ਜਿਹੜਾ ਦੂਸਰਾ ਬੱਚਾ ਵਾ ਇਹ ਬੇਟਾ ਵਾ, ਇਹ ਸਿਰਫ ਮੰਮਾ ਮੰਮਾ ਕਹਿੰਦਾ ਵਾ, ਹੋਰ ਆਪਣੇ ਬਾਰੇ ਕੁਝ ਨਹੀਂ ਦੱਸਦਾ। ਸੰਜੀ, ਜਿਵੇਂ ਤੁਸੀਂ ਕਹਾਵਤਾਂ ਸੁਣੀਆਂ ਸੀਗੀਆਂ ਕਿ ਮਾਵਾਂ ਪੁੱਤ ਨਹੀਂ ਸਾਂਭਣਗੀਆਂ, ਅੱਜ ਉਹ ਸਮਾਂ ਆ ਗਿਆ ਵਾ, ਅੱਜ ਉਹ ਕਲਯੁਗ ਆ ਗਿਆ ਵਾ ਕਿ ਵੇਖੋ ਆਪਾਂ ਬੱਚਿਆਂ ਨੂੰ ਕਿੱਦਾਂ ਮਿੰਨਤਾਂ ਕਰ ਕਰਕੇ, ਰੱਬ ਦੀਆਂ ਅਰਦਾਸਾਂ ਕਰ ਕਰਕੇ ਆਪਾਂ ਰੱਬ ਤੋਂ ਲੈਂਦੇ ਹਾਂ। ਅੱਗੇ ਕੋਈ ਲੋਕੀ ਗਾਵਾਂ ਛੱਡ ਕੇ ਜਾਂਦੇ ਹੁੰਦੇ ਸੀ, ਰਾਤ ਦਾ ਸਮਾਂ ਹੋਣਾ, ਲੋਕਾਂ ਨੇ ਗਾਵਾਂ ਇੱਕ ਪਿੰਡ ਚੋਂ ਦੂਜੇ ਪਿੰਡ ਛੱਡ ਜਾਣੀਆਂ, ਪਰ ਕਿਹੋ ਜਿਹਾ ਸਮਾਂ ਆ ਗਿਆ ਕਿ ਅੱਜ ਕੱਲ੍ਹ ਆਪਣੇ ਜਿਗਰ ਦੇ ਟੋਟੇ ਹੀ ਆਪਣੇ ਬੱਚੇ ਹੀ ਲੋਕੀ ਛੱਡਣ ਜਾ ਮਤਲਬ ਕਿ ਇੱਧਰੋਂ ਮਤਲਬ ਕਿ ਰਾਤ ਬਰਾਤੇ ਬੱਚੇ ਹੀ ਆਪਣੇ ਛੱਡਣ ਲੱਗ ਪਏ ਆ। ਵੇਖੋ ਕਿੱਡਾ ਤਗੜਾ ਕਲਯੁੱਗ ਆ ਗਿਆ ਵਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਇਹਨਾਂ ਬੱਚਿਆਂ ਵਾਸਤੇ ਸ਼ੇਅਰ ਕਰਿਓ, ਪਤਾ ਲੱਗ ਜੇ ਕਿ ਉਹ ਕਿਹੜੇ ਪਾਪੀ ਲੋਕ ਵਾ ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਰਾਤ ਬਰਾਤੇ ਕੋਈ ਸੜਕ ਦੇ ਉੱਤੇ ਲਾ ਕੇ ਗਏ ਆ। ਉਹ ਰੋਡ ਇੰਨਾ ਜ਼ਿਆਦਾ ਚੱਲਦਾ ਵਾ, ਪਤਾ ਹੀ ਨਹੀਂ ਸੀ ਲੱਗਣਾ ਜੇ ਕੋਈ ਟਰੱਕ ਟਰੁੱਕ ਵਾਲਾ ਇਹਨਾਂ ਦੇ ਉੱਤੋਂ ਦੀ ਲੰਘ ਜਾਂਦਾ ਤਾਂ ਕਿਸੇ ਨੂੰ ਪਤਾ ਵੀ ਨਹੀਂ ਸੀ ਲੱਗਣਾ ਵੀ ਕੌਣ ਵਾ ਤੇ ਕੀ ਗੱਲ ਹੋਈ ਆ।
ਆ ਆ ਗੁੜੀਆ ਵਾ।
ਆ ਆਹ ਗੁੜੀਆ ਤੇ ਉਹ ਬੇਟਾ ਵਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹੋ ਜਿਹੇ ਜਿਹੜੇ ਲੋਕ ਵਾ ਉਹਨਾਂ ਦਾ ਪਤਾ ਲੱਗ ਸਕੇ। ਇਸ ਵੀਡੀਓ ਵੇਖ ਕੇ ਹੋਰਾਂ ਨੂੰ ਵੀ ਨਸੀਹਤ ਆਊਗੀ ਕਿ ਜਿਹੜੇ ਬੱਚੇ ਆ ਉਹ ਇੱਦਾਂ ਸੁੱਟਣ ਵਾਸਤੇ ਨਹੀਂ ਰੱਬ ਨੇ ਸਾਨੂੰ ਦਿੱਤੇ। ਠੀਕ ਹੈ ਜੀ, ਬਣਾ ਲਾ। ਹੂੰ ਹੁਣ ਇਹਨਾਂ ਬੱਚਿਆਂ ਨੂੰ ਅਸੀਂ ਆਸ਼ਰਮ ਦੇ ਵਿੱਚ ਲੈ ਕੇ ਚੱਲੇ ਹਾਂ ਤੇ ਕੋਈ ਵੀਰ ਭਰਾ ਇਹਨਾਂ ਨੂੰ ਜੇ ਜਾਣਦਾ ਹੋਵੇ, ਸਾਨੂੰ ਵੀਡੀਓ ਵੇਖ ਕੇ ਜ਼ਰੂਰ ਫੋਨ ਕਰੇ ਜੀ। ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਓਕੇ, ਚਾਹ ਪੀਏ।
ਹਾਂ, ਨਹੀਂ ਬਾਤ, thank you, ਧੰਨਵਾਦ ਜੀ। ਚੰਗਾ ਬਾਬਿਓ, ਬਹੁਤ ਬਹੁਤ ਧੰਨਵਾਦ। ਹਾਂ ਚੰਗਾ ਜੀ। ਹਾਂ ਬਿਠਾ ਦੇ।
ਚਲੋ ਠੀਕ ਹੈ। ਨੰਬਰ ਤੁਹਾਡੇ ਕੋਲ ਆ ਗਿਆ ਵਾ?
ਹਾਂ, ਨੰਬਰ ਮੇਰੇ ਕੋਲ ਹੈਗਾ, ਤੁਸੀਂ ਉਸੇ ਫੋਨ ਤੋਂ ਫੋਨ ਲਾਉਣਾ ਜਦੋਂ ਜਿਹੜਾ ਮੈਂ ਸੇਵ ਕੀਤਾ ਨਾ, ਉਸੇ ਨੰਬਰ ਤੋਂ ਫੋਨ ਲਾਉਣਾ।
ਤੁਸੀਂ ਮੈਨੂੰ ਸੇਵ ਕਰ ਲਿਆ ਨਾ ਮੇਰਾ ਜੋਤਾ ਆਪਣਾ ਨਾ।
ਹਾਂ, ਮੈਂ ਨੰਬਰ ਸੇਵ ਕੀਤਾ ਤੁਹਾਡਾ। ਹਾਂ ਹਾਂ ਹਾਂ। ਉਹ ਬੱਲੇ ਕਿੱਦਾਂ ਹਨੀ, ਕਿੱਦਾਂ, ਠੀਕ ਠਾਕ? ਵਧੀਆ ਵਧੀਆ। ਹੋਰ ਠੀਕ ਠਾਕ ਵੀਰ ਜੀ? ਮੇਰਾ ਮੇਰਾ ਵਾਹਿਗੁਰੂ ਦੀਆਂ ਚੜ੍ਹਦੀ ਕਲਾ। ਹਾਂ ਹਾਂ, ਹੋਰ ਠੀਕ ਠਾਕ? ਹਾਂ ਚਲੋ, ਇਹਦੀ ਫੋਟੋ ਫਾਟੋ ਖਿੱਚ ਲਓ ਬੱਚਿਆਂ ਦੀ ਜੇ ਖਿੱਚਣੀ ਆ ਤੇ ਕਿ ਗਰੁੱਪ ਗਰੁੱਪ 'ਚ ਪਾ ਦਿਓ।
ਕੋਈ ਨਾ, ਤੁਸੀਂ ਵੀਡੀਓ ਪਾਈ ਦੇਣੀ ਆ।
ਹਾਂ, ਮੈਂ ਵੀਡੀਓ ਪਾ ਦੇਣੀ ਹੈ ਨਾ, ਤੇ ਮੈਂ ਜੇ ਕੋਈ ਪਤਾ, ਮੈਂ ਤਾਂ ਆਖਣਾ, ਮੈਂ ਗਰੁੱਪਾਂ ਗਰੁੱਪਾਂ 'ਚ ਪਾਊ, ਕੋਈ ਪਤਾ ਲੱਗ ਜੂ ਕੌਣ ਆ, ਕਿੱਥੋਂ ਆਏ ਆ। ਛੱਡ ਕੇ ਤੇ ਕੋਈ ਆਪ ਹੀ ਗਿਆ। ਚਲੋ thank you, ਧੰਨਵਾਦ। ਨਹੀਂ ਬਸ ਧੰਨਵਾਦ ਭਰਾ ਤੁਹਾਡਾ। ਹਾਂ ਚੰਗਾ ਜੀ, ਚਲੋ ਮੈਂ ਚਲਾਉਣਾ ਗੱਡੀ।
ਬੂਹਾ ਬਾਹਰੋਂ ਵੱਜਾ।
ਵੱਡਾ ਖੋਲਣਾ ਹੁੰਦਾ। ਵਾਹਿਗੁਰੂ, ਵੇਲੇ ਜਵਾਕ ਖੋਲ ਤਾਂ ਨਾ ਬੂਹਾ। ਹਾਂ ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਉਹ ਤੁਸੀਂ ਅੱਜ ਲਾ ਅੱਜ ਪੁੱਟੀ, ਅੱਜ ਬਣਾਈ ਗੱਲ ਜੀ।
ਹਾਂ ਅੱਜ ਆਏ ਮਿਸਤਰੀ।
ਹਾਂ ਲੱਗਾ ਇੱਕੋ ਲੰਗਰ ਵਾਲੇ ਲੱਗਾ।
ਚਲੋ ਕਰ ਦੇ। ਦੂਜਾ ਪ੍ਰਭਾਸ ਕਿੱਥੇ ਆ? ਪ੍ਰਭਾਸ ਮੰਜਾ ਲੈ ਕੇ ਆ ਇੱਕ, ਬੱਚਿਆਂ ਨੂੰ ਕੱਢ ਬਾਹਰ। ਹਾਂ ਬੱਚੇ ਲਿਆਂਦੇ ਤੂੰ। ਪ੍ਰਭਾਸ ਪੁੱਤ ਇੱਥੇ ਮੰਜਾ ਲੈ ਕੇ ਆ, ਇੱਥੇ ਮੰਜਾ ਲੈ ਕੇ ਆ ਪਹਿਲਾਂ। ਇੱਥੇ ਲੈ ਮੰਜਾ, ਇੱਥੇ ਰੱਖ, ਇੱਥੇ ਲਾ।
ਆਹੋ, ਤੂੰ ਕਿੱਥੇ ਆ?
ਮਾਨੋ ਪੁੱਤ ਸਾਈਡ ਤੇ ਹੋ, ਇੱਥੇ ਬਾ।
ਚੱਲ ਮੈਨੂੰ ਲੈ ਕੇ ਜਾ ਆਸ਼ਰਮ।
ਇਹ ਹਰੀਕਿਆਂ ਤੋਂ ਇਹਨਾਂ ਨੂੰ ਬਾ ਬੱਚਿਆਂ ਨੂੰ। ਪ੍ਰਭਾਸ ਕੱਢ ਇਹਨਾਂ ਨੂੰ, ਬੱਚਿਆਂ ਨੂੰ ਇੱਥੋਂ ਕੱਢ। ਮਾਤਾ ਇਹਨਾਂ ਨੂੰ ਨਵਾ ਦਿਓ, ਨਵਾ ਕੇ ਤੇ ਕੱਪੜੇ ਪਾ ਦਿਓ ਇਹਨਾਂ ਦੇ। ਛੋਟੇ ਛੋਟੇ ਆ, ਹੂੰ ਕੋਈ ਛੱਡ ਕੇ ਚਲੇ ਗਿਆ ਇਹਨਾਂ ਨੂੰ। ਹੂੰ ਇੱਥੇ ਇੱਥੇ ਬਿਠਾ ਦੇ, ਬਸ ਬਿਠਾ ਦੇ, ਬਿਠਾ ਦੇ, ਕੱਲ ਬਿਠਾ ਦੇ ਇਹਨੂੰ। ਦੂਜਾ ਬੱਚਾ ਵੀ ਕੱਢ ਬਾਹਰ। ਹੂੰ ਇਹਨੂੰ ਕੱਢ ਬਾਹਰ। ਹੂੰ ਇੱਥੇ ਬਿਠਾ, ਇੱਥੇ ਬਿਠਾ ਦੇ ਇਹਨੂੰ ਵੀ। ਬਾਬਾ ਉਰੇ ਆ।
ਹੈਂ? ਇਹ ਚੁੰਨੂ ਮੁੰਨੂ ਆਪਣੇ ਹਰੀਕਿਆਂ ਤੋਂ ਆਏ ਆ। ਹੈਂ ਬੱਚੇ? ਮਾਤਾ ਕੋਈ ਛੱਡ ਕੇ ਚਲੇ ਗਿਆ ਇਹਨਾਂ ਨੂੰ ਸੜਕ ਤੇ, ਇਹਨਾਂ ਨੂੰ ਕੋਈ ਛੱਡ ਕੇ ਚਲੇ ਗਿਆ ਸੀਗਾ।
ਲੱਖ ਦੀ ਲਾਂਟ, ਮਰ ਜਾਣਗੇ ਤੇ ਅੱਗੇ ਰਾਹ 'ਚ ਕਿਤੇ ਕੁੜੀ ਆ ਕੇ ਛੱਡ ਕੇ ਜਾਣਾ।
ਆ ਵਾਹਿਗੁਰੂ ਭਲਾ ਕਰੇ। ਆਹ ਮੁੰਡਾ ਹੀ ਤੇ ਉਹ ਗੁੜੀਆ ਹੀ।
ਆਏ ਹਾਂ।
ਠੀਕ ਆ ਮਾਤਾ, ਇਹਨਾਂ ਦੇ ਕੱਪੜੇ ਕੱਢ ਦੇ ਇਹਨਾਂ ਦੇ ਮੇਜ਼ ਦੇ, ਠੀਕ ਆ, ਤੇ ਇਹਨਾਂ ਨੂੰ ਨਵਾ ਤੇ ਸੁਰਤਾ ਸੁਰਤ ਆਵੇ ਕੋਈ ਇਹਨਾਂ ਨੂੰ।
ਇਸ ਤਰ੍ਹਾਂ ਛੱਡ ਗਿਆ?
ਹਾਂ ਆ ਉਹ ਗੁੜੀਆ ਹੀ, ਆ ਬੇਟਾ ਹੀ, ਤੇ ਇਹਨਾਂ ਨੂੰ ਇਹਨੂੰ ਨਵਾ ਇਹਨਾਂ ਨੂੰ, ਠੀਕ।
ਨਾ ਨਾ ਨਾ, ਮਖਰਨਾ ਨਾਲ ਨਹੀਂ ਲਿਆ ਜਾਈ। ਆ ਵੇ ਜੋੜੀ ਬਣ ਕੇ ਹੁਣ ਖੇਡੋ।
ਇਹਨੇ ਤੇ ਕੁਝ ਖਾਧਾ ਪੀਤਾ ਵਾ, ਇਹਨੇ ਬਹੁਤ ਕੁਝ ਖਾਧਾ, ਬਿਸਕੁਟ ਖਾਧੇ ਆ।
ਆਏ ਨਾ ਨਵਾ
ਉਹਨੇ ਕੁਝ ਨਹੀਂ ਖਾਧਾ ਤੇ ਉਹਨੂੰ ਬੁਖਾਰ ਵੀ ਚੜਿਆ ਹੀ, ਠੀਕ ਆ, ਦਵਾਈ ਉਹਨੂੰ ਦਿੱਤੀ ਆ।
ਆਏ ਅੱਜ ਨਾ ਨਵਾ, ਕੱਲ ਨਵਾਵਾਂਗੇ।
ਉਹਨੂੰ ਨਾ ਨਵਾ ਫਿਰ, ਉਹਨੂੰ ਰਹਿਣ ਦੇ, ਉਹਦੇ ਕੱਪੜੇ ਚੇਂਜ ਕਰ।
ਨਾ ਇਹਨੂੰ ਵੀ ਨਹੀਂ ਨਹਾਉਣਾ।
ਇਹਨੂੰ ਨਹੀਂ, ਇਹਨੂੰ ਨਵਾ ਦੇ, ਇਹਨੂੰ ਨਹੀਂ ਕੋਈ ਚੱਕਰ, ਇਹ ਸਾਈ- ਇਹ ਚੈੱਕ ਕੀਤਾ ਵਾ, ਇਹਨੂੰ ਨਹੀਂ ਕੋਈ ਚੱਕਰ। ਜੀ ਸੰਗ ਜੀ, ਜਿੱਦਾਂ ਤੁਸੀਂ ਦੇਖਿਆ ਹੀ ਆ ਵੀਡੀਓ ਦੇ ਵਿੱਚ ਵੀ ਕਿੱਦਾਂ ਦੋ ਛੋਟੇ ਛੋਟੇ ਬੱਚਿਆਂ ਨੂੰ ਉਹਨਾਂ ਦਾ ਮਾਂ-ਬਾਪ ਸੜਕ ਦੇ ਉੱਪਰ ਛੱਡ ਕੇ ਤੇ ਆਪ ਉੱਥੋਂ ਅ, ਰਫੂ ਹੋ ਗਿਆ। ਤੇ ਹੁਣ ਆਪਾਂ ਆਸ਼ਰਮ ਦੇ ਵਿੱਚੋਂ ਲਾਈਵ ਹੋਏ ਆ ਤੇ ਸੰਗਤ ਅੱਗੇ ਅਸੀਂ ਦੋ ਚਾਰ ਬੇਨਤੀਆਂ ਕਰਨੀਆਂ ਵਾ, ਜ਼ਰੂਰ ਪ੍ਰਵਾਨ ਜ਼ਰੂਰ ਕਰਿਓ। ਜਿਵੇਂ ਤੁਸੀਂ ਮੇਰੇ ਲਾਗੇ ਦੇਖ ਰਹੇ ਜੇ ਕਿ ਆਪਣੇ ਇੱਥੇ ਮਾਵਾਂ ਭੈਣਾਂ ਇੱਥੇ ਅ, ਰਸ ਅ, ਜਿੱਦਾਂ ਤੁਸੀਂ ਦੇਖ ਰਹੇ ਜੇ ਆਪਣੇ ਇੱਥੇ ਮਾਵਾਂ ਅ, ਪ੍ਰਸ਼ਾਦਾ ਪਾਣੀ ਪਕਾ ਰਹੀਆਂ ਵਾ। ਇੱਥੇ ਸਾਡੇ ਰੋਜ਼ ਸਵੇਰੇ ਸ਼ਾਮ ਡੇਢ ਸੌ ਬੰਦੇ ਦਾ ਰਾਸ਼ਨ ਜਿਹੜਾ ਪੱਕਦਾ ਵਾ। ਉਹਦੇ ਵਾਸਤੇ ਅਸੀਂ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਇੱਥੇ ਆਟੇ ਦੀ, ਦਾਲਾਂ ਦੀ, ਜਿਵੇਂ ਹੋਰ ਸਬਜ਼ੀਆਂ ਦੀ ਬਹੁਤ ਜ਼ਿਆਦਾ ਲੋੜ ਵਾ ਤੇ ਹਰ ਮਹੀਨੇ ਲਗਭਗ ਸੌ ਲੱਖ ਡੇਢ ਲੱਖ ਰੁਪਏ ਦਾ ਜਿਹੜਾ ਇੱਥੇ ਰਾਸ਼ਨ ਲੱਗਦਾ ਵਾ, ਭਗਤਾਂ ਵਾਸਤੇ ਲੱਗਦਾ ਵਾ। ਸੋ ਜ਼ਰੂਰ ਇਹ ਇਹ ਸਾਡੀ ਬੇਨਤੀ ਪ੍ਰਵਾਨ ਕਰਿਓ। ਦੂਸਰਾ ਇੱਥੇ ਆ ਕਿ ਜਿਵੇਂ ਤੁਸੀਂ ਦੇਖ ਰਹੇ ਕਿ ਇੱਥੇ ਬਾਲਣ ਬਹੁਤ ਲੱਗਦਾ ਵਾ। ਹੁਣ ਜਿਵੇਂ ਸਿਆਲ ਆ ਗਿਆ ਵਾ, ਇਹਨਾਂ ਭਗਤਾਂ ਨੂੰ ਅੱਗ ਵੀ ਸੇਕਣੀ ਆ, ਇਹਨਾਂ ਨੇ ਲੋਹ ਵੀ ਬਾਲਣੀ ਆ, ਤੇ ਸੋ ਉਸ ਵਾਸਤੇ ਬਾਲਣ ਦੀ ਵੀ ਅ, ਬੇਨਤੀ ਕਰਦੇ ਆ ਕਿ ਜੇਕਰ ਕਿਸੇ ਵੀਰ ਭਰਾ ਦੇ ਕੋਈ ਛਾਂਗ ਹੋਵੇ, ਸਾਨੂੰ ਦੱਸ ਦਿਓ, ਅਸੀਂ ਆਪਣੀ ਸੰਗਤ ਲਿਆ ਕੇ, ਆਪਣੇ ਵੀਰਾਂ ਨੂੰ ਲਿਆ ਕੇ ਆਪ ਛਾਂਗ ਸਕਦੇ ਹਾਂ। ਤੇ ਬਾਕੀ ਹੁਣ ਮੈਂ ਤੁਹਾਨੂੰ ਅੱਗੇ ਆਸ਼ਰਮ ਦੇ ਵਿੱਚੋਂ ਬੱਚੇ ਵੀ ਦਿਖਾਉਂਦਾ ਵਾਂ, ਜਿਹੜੇ ਬੱਚੇ ਅਸੀਂ ਕੱਲ੍ਹ ਲੈ ਕੇ ਆਏ ਸੀਗੇ, ਵੀ ਉਹ ਦਿਖਾਉਂਦਾ ਵਾਂ ਵੀ ਉਹ ਹੁਣ ਅ, ਕਿਹੋ ਜਿਹੇ ਹਾਲਾਤ ਵਾ। ਤੇ ਦੂਜਾ ਇੱਥੇ ਅਸੀਂ ਪਾਉਣ ਲੱਗੇ ਹਾਂ, ਹੁਣ ਇੱਥੇ ਸ਼ੈੱਡ ਪਾਉਣ ਅ, ਭੈਣਾਂ ਵਾਸਤੇ ਇੱਥੇ ਹਾਲ ਬਣਾਉਣ ਲੱਗੇ ਹਾਂ। ਤੇ ਇਹਦੇ ਵਾਸਤੇ ਮੈਂ ਧੰਨਵਾਦ ਕਰਦਾ ਵਾਂ ਅ, ਮੇਰੇ ਐਨ ਆਰ ਆਈ ਵੀਰ ਜੀ ਦਾ ਅਮਰੀਕਾ ਤੋਂ, ਜਿਨ੍ਹਾਂ ਨੇ ਇਹ ਸਾਰੀ ਜ਼ਿੰਮੇਵਾਰੀ ਲਈ ਆ, ਕਿਉਂਕਿ ਇਸ ਹਾਲ ਵਾਸਤੇ ਸਾਨੂੰ ਲੋੜ ਨਹੀਂ ਆ ਵੀ ਹੋਰ ਕਿਸੇ ਹੈਲਪ ਦੀ, ਕਿਉਂਕਿ ਉਸ ਅ, ਵੀਰ ਨੇ ਇਹਦੀ ਪੱਕੀ ਜ਼ਿੰਮੇਵਾਰੀ ਲਈ ਹੈ ਕਿ ਵੀਰੇ ਛੇਤੀ ਤੋਂ ਛੇਤੀ ਤਿਆਰ ਕਰਾਓ, ਜੋ ਖਰਚਾ ਵਾ ਅਸੀਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਇੱਥੇ ਲਾਵਾਂਗੇ। ਪਰ ਉਹ ਗੁਪਤ ਸੇਵਾ ਦਾ ਤੌਰ ਤੇ ਹੁਣ ਉਸ ਵੀਰ ਦਾ ਅਸੀਂ ਨਾਂ ਨਹੀਂ ਲੈ ਸਕਦੇ। ਮੈਂ ਧੰਨਵਾਦ ਕਰਦਾ। ਬਾਕੀ ਹੁਣ ਉਸ ਤੋਂ ਬਾਅਦ ਸੰਗਤ ਜੀ, ਜਿਵੇਂ ਤੁਸੀਂ ਦੇਖ ਸਕਦੇ ਆ ਆਪਣੇ ਭਗਤ ਵਾ ਜੀ, ਠੀਕ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹ ਬੱਚਾ ਦਿਖਾਉਂਦਾ ਵਾਂ ਜਿਹੜਾ ਕੱਲ੍ਹ ਬੱਚਾ ਲੈ ਕੇ ਆਂਦਾ ਸੀਗਾ। ਆਹ ਬੱਚਾ ਸੀਗਾ, ਅਹ ਦੇਖ ਸਕਦੇ ਜੀ, ਇੱਕ ਆਹ ਬੱਚਾ ਸੀਗਾ, ਇਹਨੂੰ ਲੈ ਕੇ ਆਂਦਾ, ਤੇ ਇੱਕ ਆਹ ਗੁੜੀਆ ਵਾ, ਇਹ ਹੁਣ ਰੈਸਟ ਕਰ ਰਹੀ, ਸੁੱਤੀ ਆ। ਕੱਲ੍ਹ ਇਹਨੂੰ ਬੁਖਾਰ ਬਹੁਤ ਸੀਗਾ ਤੇ ਆਹ ਸੁੱਤੀ ਪਈ ਆ। ਇਹ ਗੁੜੀਆ ਵਾ ਤੇ ਇਹਨਾਂ ਦੋਵਾਂ ਬੱਚਿਆਂ ਨੂੰ ਅਸੀਂ ਆਸ਼ਰਮ ਦੇ ਵਿੱਚ ਲੈ ਕੇ ਆਏ। ਮੈਂ ਵੀਰ ਨੂੰ ਕਹਿੰਦਾ ਕਿ ਕਰੀ ਨੂੰ ਬੱਚੇ ਨੂੰ ਚੰਗੀ ਤਰ੍ਹਾਂ ਦਿਖਾ ਦੇ। ਲੈ ਕੇ ਅਸੀਂ ਬੱਚਿਆਂ ਨੂੰ ਕੱਲ੍ਹ ਆਏ ਸੀਗੇ ਤੇ ਅੱਜ ਦੂਸਰਾ ਦਿਨ ਵਾ। ਅੱਜ ਆ ਹੋ ਗਈ ਆ ਚੌਦਾਂ ਨਵੰਬਰ ਹੋ ਗਈ ਆ। ਨਹੀਂ ਬਹੁਤ ਸੁੱਤੀ ਰਹਿੰਦੇ, ਨਹੀਂ ਸੁੱਤੀ ਰਹਿੰਦੇ, ਇਹਨੂੰ ਵੇਲਾ ਆ ਹੈਗੀ ਨੌਲੇਜ। ਤੇ ਆ ਸਾਡੇ ਹਾਂ ਬਜ਼ੁਰਗ ਬਾਪੂ ਆ, ਜਿਨ੍ਹਾਂ ਵਾਸਤੇ ਸੰਗਤ ਜੀ ਮੈਂ ਤੁਹਾਨੂੰ ਬੇਨਤੀ ਕਰਦਾ ਵਾਂ ਕਿ ਇਹਨਾਂ ਦੇ ਵਾਸਤੇ ਸਾਨੂੰ ਰਸਦ ਦੀ ਲੋੜ ਵਾ, ਸੌਦੇ ਪੱਤੇ ਦੀ ਲੋੜ ਵਾ, ਜ਼ਰੂਰ ਪ੍ਰਵਾਨ ਕਰਿਓ। ਬਾਕੀ ਇਹਨਾਂ ਵਾਸਤੇ ਦਵਾਈ ਬੂਟੀ ਦੀ ਵੀ ਬਹੁਤ ਲੋੜ ਆ, ਇਹਨਾਂ ਨੂੰ ਖਾਰਸ਼ ਬਹੁਤ ਹੁੰਦੀ ਆ ਸਿਆਲ ਦੇ ਵਿੱਚ, ਤੇ ਕਿਉਂਕਿ ਜਦੋਂ ਵੀ ਅਸੀਂ ਕੋਈ ਭਗਤ ਬਾਹਰੋਂ ਲੈ ਕੇ ਆਉਂਦੇ ਹਾਂ, ਤੁਹਾਨੂੰ ਪਤਾ ਕਿ ਉਹਦੇ ਜੂਆਂ ਪਈਆਂ ਹੁੰਦੀਆਂ ਵਾ, ਉਹਦੇ ਖਾਰਸ਼ ਹੋਈ ਹੁੰਦੀ ਆ, ਉਹਦੇ ਸ- ਹੋਰ ਤਰੀਕੇ ਦੇ ਮਤਲਬ ਕਿ ਉਹਦੇ ਜਿਵੇਂ ਅ, ਬਿਮਾਰੀਆਂ ਆਈਆਂ ਹੁੰਦੀਆਂ ਉਹਦੇ ਨਾਲ, ਸੋ ਉਹਨਾਂ ਦੇ ਨਾਲ ਕਿਤੇ ਨਾ ਕਿਤੇ ਕਈ ਵਾਰ ਇਹ ਵੀ ਡਿਫੈਕਟਡ ਹੋ ਜਾਂਦੇ ਆ। ਸੋ ਇੰਨੀ ਕੁ ਸਾਡੀ ਬੇਨਤੀ ਪ੍ਰਵਾਨ ਕਰਿਓ। ਹੈਂ, ਹਾਂ ਹਾਂ ਹੂੰ
ਭਾਈ ਤੇਰੇ ਨਾਲ ਮੈਂ ਆਇਆ ਹਨਾ ਇੱਥੇ ਆ, ਮੈਂ ਉੱਥੇ ਰੋਟੀ ਪਾਣੀ ਚੰਗਾ ਭਲਾ ਖਾਣ ਡਿਆ ਹਨਾ, ਤੇ ਉੱਥੇ ਕੋਈ ਪੁੱਛ ਗਿੱਛ ਨਹੀਂ ਨਾ ਮੈਨੂੰ, ਮੈਂ ਮੌਜਾਂ 'ਚ ਹਨਾ।
ਹੂੰ ਹੂੰ ਤੇ ਇੱਥੇ
ਆ ਇਹ ਇੱਥੇ ਉਹ ਇੱਥੇ ਵੀ ਟਾਈਮ ਪਾਸ ਜਿਹਾ ਹੀ ਆ ਕਿ ਐਵੇਂ ਹੀ ਕਿ ਜੋ ਉੱਥੇ ਇਹ ਸੀ ਕਿ ਚਲੋ ਸਾਰੇ ਹੀ ਨਾ ਜਿੰਨੇ ਵੀ ਜਾਣੇ ਸੀ ਐ ਦੁਨੀਆ ਵਧੀਆ ਸੀ।
ਹਾਂ ਹਾਂ ਹਾਂ
ਇੱਥੇ ਤੇ ਐ ਜਿਵੇਂ ਕੁੜੀ ਮਰੀਜ਼ ਜੇ ਮਰੀਜ਼ ਜੇ ਹੀ ਸਾਰੇ ਤੰਗ ਤੋਂ ਤੰਗ ਆਉਂਦਾ।
ਤੇ ਬਾਬੇ ਤੰਗ ਤੋਂ ਤੰਗ ਹੀ ਹੋਣਾ, ਚੰਗਾ ਕਿਹੜਾ ਹੋਣਾ?
ਮੈਂ ਕਹਿੰਦਾ ਕਰੈਕ ਵੀ ਕਰੈਕ ਵੀ ਜ਼ਿਆਦੇ ਆ, ਰਾਤ ਐਵੇਂ ਰੋਤ ਬੋਲੀ ਜਾਂਦੇ ਕਰਦੇ ਉਹਨੂੰ ਹੀ ਆ, ਡਿਸਟਰਬ ਕਰੈਕ ਕਰੂ ਕੋਈ ਨਹੀਂ ਆ ਉੱਦਾਂ ਚ।
ਪਹਿਲਾਂ ਇਹ ਦੱਸ ਚੰਗਾ ਕਿਹੜਾ? ਕਰੈਕ ਹੀ ਹੋਣੇ ਆ, ਦਿਮਾਗੀ ਡਿਸਟਰਬ ਹੀ ਹੋਣੇ ਆ। ਹਾਂ, ਆਵੇ ਸਾਡਾ ਅ, ਖਾਲਸਾ ਹਰਜੋਤ ਸਿੰਘ ਖਾਲਸਾ ਜੀ ਆ, ਆ ਵੱਲੇ ਪਿੰਡ ਤੋਂ। ਇਹ ਵੀ ਆਸ਼ਰਮ ਦੇ ਵਿੱਚ ਪੂਰੀਆਂ ਵਿਚਾਰਾ ਦਿਨ ਰਾਤ ਰਹਿ ਕੇ ਸੇਵਾਵਾਂ ਨਿਭਾਉਂਦਾ ਵਾ। ਤੇ ਇਹ ਸਾਡਾ ਬਜ਼ੁਰਗ ਵਾ ਜਿਨ੍ਹਾਂ ਨੂੰ ਅਸੀਂ ਅੰਮ੍ਰਿਤਸਰੋਂ ਲੈ ਕੇ ਆਂਦਾ ਸੀਗਾ, ਜਿਨ੍ਹਾਂ ਦੀ ਭੈਣ ਵੀ ਕੈਨੇਡਾ ਵਾ ਤੇ ਜਿਹਦਾ ਭਰਾ ਵੀ ਕੈਨੇਡਾ ਵਾ, ਤੇ ਇਹ ਆਪ ਬਜ਼ੁਰਗ ਅਸੀਂ ਛੇਹਰਟਾ ਸਾਹਿਬ ਗੁਰਦੁਆਰੇ ਦੇ ਬਾਹਰੋਂ ਲੈ ਕੇ ਆਂਦੇ ਸੀਗੇ। ਇਹ ਉਹ ਬਜ਼ੁਰਗ ਨੇ। ਹੁਣ ਮੈਂ ਤੁਹਾਨੂੰ ਅੱਗੇ ਵੀ ਦਿਖਾਉਂਦਾ ਵਾਂ। ਅੱਗੇ ਜਿਵੇਂ ਆਹ ਬੱਚੇ ਆ, ਇਹ ਬੱਚਾ ਹੁਣ ਥੋੜ੍ਹਾ ਜਿਹਾ ਡਿਫੈਕਟਡ ਹੋ ਗਿਆ ਵਾ, ਇਹਦੀ ਇਨਫੈਕਸ਼ਨ ਹੋ ਗਈ ਆ। ਤੇ ਇਹ ਬੱਚੇ ਨੂੰ ਅਸੀਂ ਰਸੂਲਪੁਰ ਤੋਂ ਲਿਆਂਦਾ ਸੀ। ਇਹ ਤੇ ਇਹਦਾ ਭਰਾ ਦੋਵੇਂ ਮੈਂਟਲੀ ਡਿਸਟਰਬ ਆ। ਤੇ ਮੈਂ ਦੱਸਣਾ ਚਾਹਾਂਗਾ ਕਿ ਇਹਦਾ ਪਿਓ ਅੱਸੀ ਹਜ਼ਾਰ ਰੁਪਈਆ ਤਨਖਾਹ ਲੈਂਦਾ ਵਾ, ਸਰਕਾਰੀ ਨੌਕਰੀ ਕਰਦਾ ਵਾ, ਠੀਕ ਹੈ ਜੀ। ਤੇ ਇਹ ਬੱਚੇ ਆ, ਇਹ ਪਰਿਵਾਰ ਵਾ ਜਿਨ੍ਹਾਂ ਨੂੰ ਅਸੀਂ ਲੈ ਕੇ ਆਈਦਾ, ਕਿਸੇ ਨੂੰ ਕਿਤੋਂ ਲੈ ਕੇ ਆਈਦਾ, ਕਿਸੇ ਨੂੰ ਕਿਤੋਂ ਲੈ ਕੇ ਆਈਦਾ। ਇਹਨੂੰ ਭਾਊ ਨੂੰ ਅਸੀਂ ਬੱਲੇ ਪਿੰਡ ਤੋਂ ਲੈ ਕੇ ਆਂਦਾ ਸੀ ਜੀ। ਅਪਸੈਟ ਆਪਣਾ ਗੁਰਸਿੱਖ ਵੀਰ ਵਾ, ਬਹੁਤ ਜ਼ਿਆਦੇ ਮੰਦੇ ਹਾਲਾਤ ਆ। ਹਾਂ, ਇੱਕ ਉਹ ਸੰਗ ਜੀ ਮੈਂ ਤੁਹਾਨੂੰ ਹੁਣ ਦਿਖਾਉਣਾ ਵਾ ਵੀਰ, ਜਿਵੇਂ ਉਹ ਤੁਸੀਂ ਸਾਹਮਣੇ ਦੇਖ ਰਹੇ ਜੇ, ਇਸ ਵੀਰ ਨੂੰ ਅਸੀਂ ਰਮਦਾਸ ਤੋਂ ਲੈ ਕੇ ਆਂਦਾ ਸੀਗਾ। ਰਮਦਾਸ ਉੱਧਰਲੀ ਸਾਈਡ ਅਜਨਾਲਾ ਸਾਈਡ ਆ, ਉੱਥੋਂ ਇਸ ਭਗਤ ਨੂੰ ਲੈ ਕੇ ਆਂਦਾ ਸੀਗਾ। ਤੇ ਵੇਖੋ ਹੁਣ ਕਿੱਦਾਂ ਕਿੰਨਾ ਸੋਹਣਾ ਲੱਗ ਰਿਹਾ ਵਾ, ਕਿੰਨਾ ਫੱਬ ਰਿਹਾ ਵਾ ਇਹ ਗੁਰੂ ਦਾ ਭਗਤ। ਤੇ ਜਿਵੇਂ ਆਹ ਬੱਚਾ ਤੁਸੀਂ ਦੇਖ ਸਕਦੇ ਜੇ, ਇਸ ਬੱਚੇ ਨੂੰ ਵੀ ਅਸੀਂ ਲੈ ਕੇ ਆਂਦਾ ਸੀਗਾ, ਖਾਈ ਫੇਮੇਕੀ ਤੋਂ ਲੈ ਕੇ ਆਂਦਾ ਸੀਗਾ, ਉੱਥੋਂ ਫਿਰੋਜ਼ਪੁਰ ਲਾਗੋਂ। ਇਹਦਾ ਬੱਚੇ ਦਾ ਡੈਡ ਨਹੀਂ ਹੈਗਾ ਤੇ ਆਪ ਇਹ ਮੈਂਟਲੀ ਡਿਸਟਰਬ ਸੀਗਾ, ਮਾਂ ਨੂੰ ਕੁੱਟਦਾ ਮਾਰਦਾ ਸੀਗਾ। ਸੋ ਇਹਨਾਂ ਵਾ- ਬੱਚਿਆਂ ਵਾਸਤੇ, ਇਹਨਾਂ ਭਗਤਾਂ ਵਾਸਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸਾਡਾ ਸਹਿਯੋਗ ਜ਼ਰੂਰ ਦਿਓ। ਹੁਣ ਇੱਥੇ ਸਾਨੂੰ ਇੱਕ ਵਾਸ਼ਿੰਗ ਮਸ਼ੀਨ ਦੀ ਬਹੁਤ ਲੋੜ ਵਾ, ਕਿਉਂਕਿ ਸੰਗਤ ਜੀ ਜਿਵੇਂ ਇਹ ਲੰਮੇ ਪਏ ਹੁੰਦੇ ਆ, ਇੱਥੇ ਉੱਤੇ ਬਾਥਰੂਮ ਕਰ ਦਿੰਦੇ ਆ। ਸੋ ਰੋਜ਼ ਦੀ ਰੋਜ਼ ਜਿਵੇਂ ਇਹਨਾਂ ਨੂੰ ਜਿਹੜੇ ਥੱਲੇ ਇਹਨਾਂ ਦੇ ਬਿਸਤਰੇ ਉਹਨਾਂ ਨੂੰ ਧੋਣਾ ਪੈਂਦਾ ਵਾ। ਸਿਆਲ ਆਉਣਾ ਵਾ, ਜੇ ਧੋਤੇ ਆ ਤੇ ਇਹਨਾਂ ਨੇ ਸੁੱਕਣਾ ਨਹੀਂ ਆ, ਤੇ ਧੋਣ ਵਾਸਤੇ ਵੀ ਤੁਹਾਨੂੰ ਪਤਾ ਵਾ ਕਿ ਛੋਟੀ ਵਾਸ਼ਿੰਗ ਮਸ਼ੀਨ ਨੇ ਕਾਮਯਾਬ ਨਹੀਂ ਹੋਣਾ। ਸੋ ਵੱਡੀ ਵਾਸ਼ਿੰਗ ਮਸ਼ੀਨ ਦੀ ਲੋੜ ਵਾ ਤੇ ਜ਼ਰੂਰ ਸਾਡਾ ਸਾਥ ਦਿਓ। ਹੋਰ ਸਾਨੂੰ ਇੱਥੇ ਲੋੜ ਵਾ ਇੱਕ ਗੱਡੀ ਦੀ ਲੋੜ ਆ ਸਾਨੂੰ, ਕਿਉਂਕਿ ਹੈਗੀ ਤੇ ਚਲੋ ਡਿਮਾਂਡ ਵੱਡੀ ਆ, ਪਰ ਇਹਨਾਂ ਦਾ ਕਰਕੇ ਜਿੰਨਾ ਚਿਰ ਸਾਡਾ ਚੱਲਦਾ ਸੀਗਾ ਗੱਡੀ ਜਿਹੜੀ ਆਪਣੇ ਕੋਲ ਸੇਵਾ ਵਾਲੀ ਵਰਨਾ ਗੱਡੀ ਉੱਤੇ ਜਿੰਨਾ ਚਿਰ ਚੱਲਦਾ ਸੀ ਚਲਾਈ ਗਿਆ, ਪਰ ਹੁਣ ਇਹਨਾਂ ਵਾਸਤੇ ਸਬਜ਼ੀ ਲਿਆਉਣੀ ਪੈਂਦੀ ਆ, ਫਿਰ ਕੱਪੜੇ ਲਿਆਉਣੇ ਪੈਂਦੇ ਆ, ਚੀਜ਼ਾਂ ਲਿਆਉਣੀਆਂ ਪੈਂਦੀਆਂ, ਇੱਧਰ ਉੱਧਰ ਲਿਆਉਣੀਆਂ ਪੈਂਦੀਆਂ, ਜਿਹਦੇ ਵਾਸਤੇ ਸਾਨੂੰ ਪਿੱਕੇ ਗੱਡੀ ਦੀ ਲੋੜ ਆ, ਪਿਕਅਪ ਦੀ ਲੋੜ ਵਾ। ਸੋ ਜ਼ਰੂਰ ਸਾਥ ਦਿਓ ਸੰਗਤ ਅੱਗੇ, ਕੋਈ ਵੀ ਜਿਹੜੀ ਚੀਜ਼ ਹੁੰਦੀ ਆ ਅੜਦੀ ਨਹੀਂ ਆ, ਤੇ ਕਿਣਕੇ ਕਿਣਕੇ ਨਾਲ ਕਹਿੰਦੇ ਆ ਕਿ ਤੁਬਕੇ ਤੁਬਕੇ ਨਾਲ ਸਮੁੰਦਰ ਭਰ ਜਾਂਦਾ ਵਾ। ਸੋ ਇੰਨੀਆਂ ਕੁ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ।